ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸਿੱਧੂ। ਲੁਧਿਆਣੇ ਜ਼ਿਲ੍ਹੇ ਦੇ ਜਗਰਾਉਂ ਦੇ ਨਾਲ ਲੱਗਦੇ ਪਿੰਡ ਅਖਾੜਾ ਚਰਚਾ ਦੇ ਵਿੱਚ ਹੈ। ਇੱਕ ਵੱਡਾ ਮਸਲਾ ਬਾਇਓਗੈਸ ਪਲਾਂਟ ਦਾ। ਇਹ ਇਕੱਲਾ ਮਸਲਾ ਅਖਾੜੇ ਪਿੰਡ ਦਾ ਨਹੀਂ, ਲੁਧਿਆਣੇ ਜ਼ਿਲ੍ਹੇ ਦੇ ਹੋਰ ਵੀ ਬਹੁਤ ਸਾਰੇ ਪਿੰਡ ਨੇ। ਭੂੰਦੜੀ ਪਿੰਡ ਹੋ ਗਿਆ ਤੇ ਉਧਰ ਸਮਰਾਲੇ ਦੇ ਲਾਗੇ ਕੁਝ ਪਿੰਡ ਹੋ ਗਏ, ਪਰ ਅਖਾੜਾ ਵੱਧ ਚਰਚਾ ਦੇ ਵਿੱਚ ਇਸ ਕਰਕੇ ਕਿ ਪ੍ਰਸ਼ਾਸਨ ਤੇ ਖਾਸ ਕਰਕੇ ਸਰਕਾਰ ਇੱਥੇ ਅੜ ਗਈ ਆ ਕਿ ਅਸੀਂ ਇਹ ਪਲਾਂਟ ਲਾਉਣਾ ਹੀ ਲਾਉਣਾ, ਤੇ ਪਰ ਦੂਜੇ ਪਾਸੇ ਪਿੰਡ ਦਾ ਏਕਾ, ਪਿੰਡ ਦੀ ਯੂਨਿਟੀ ਇਸ ਗੱਲ ਤੇ ਅੜ ਗਈ ਕਿ ਅਸੀਂ ਪਲਾਂਟ ਲੱਗਣ ਨਹੀਂ ਦੇਣਾ। ਤੇ ਹੁਣ ਜਿਹੜਾ ਇੱਕ ਬਣਿਆ ਹੋਇਆ ਮਸਲਾ ਉਹ ਇਹ ਆ ਕਿ ਅੱਜ ਕਨਸੋ ਮਿਲੀ ਪਿੰਡ ਵਾਲਿਆਂ ਨੂੰ ਕਿ ਪ੍ਰਸ਼ਾਸਨ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਅਖਾੜੇ ਪਿੰਡ 'ਚ ਪਹੁੰਚ ਰਹੀ ਆ ਤੇ ਉਸ ਪਲਾਂਟ ਦੀ ਉਸਾਰੀ ਦਾ ਕੰਮ ਸ਼ੁਰੂ ਕਰਵਾਉਣਾ। ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਟਰੈਕਟਰ, ਟਰਾਲੀਆਂ, ਹਲ, ਪੰਜਾਲੀਆਂ, ਜੋ ਵੀ ਕੁਝ ਮਿਲਿਆ ਪਿੰਡ ਵਾਲਿਆਂ ਨੂੰ, ਸੰਦ ਸੰਦੇੜੇ, ਮਿੱਟੀ ਦੀਆਂ ਟਰਾਲੀਆਂ ਉਹਨਾਂ ਨੇ ਲਿਆ ਕੇ ਇੱਥੇ ਸੜਕ ਰੋਕਤੀ ਆ। ਵੱਡੇ ਪੱਧਰ ਤੇ ਜਿਹੜਾ ਹੈਗਾ ਰੋਸ ਮਾਰਚ ਤੇ ਜਾਂ ਕਹਿੰਦੇ ਧਰਨਾ ਲਾ ਦਿੱਤਾ। ਇਨਕਲਾਬੀ ਕੇਂਦਰ ਪੰਜਾਬ ਦੇ ਜਿਹੜੇ ਆਗੂ ਨੇ, ਉਹ ਸਾਡੇ ਨਾਲ ਨੇ। ਸਰ, ਤੁਹਾਡਾ ਨਾਮ ਜਾਣਨਾ ਚਾਹਾਂਗੇ।
ਮੇਰਾ ਨਾਮ ਕਮਲਜੀਤ ਖੰਨਾ।
ਜੀ ਖੰਨਾ ਸਾਹਿਬ, ਐਡੀ ਵੱਡੀ ਗਿਣਤੀ ਦੇ ਵਿੱਚ ਇੱਥੇ ਮਜ਼ਦੂਰ, ਕਿਸਾਨ, ਪਿੰਡ ਵਾਸੀ ਤੇ ਤੁਸੀਂ ਇੰਨੀ ਦੂਰੋਂ ਆਏ ਹੋ ਤੇ ਆਹ ਸਾਰਾ ਤਾਮਝਾਮ ਜਿਹੜਾ ਟਰਾਲੀਆਂ, ਟਰੈਕਟਰ ਲਾ ਤੇ ਸੜਕ ਤੇ, ਕੀ ਸਾਰਾ ਕਾਰਨ ਬਣਿਆ?
ਸਾਨੂੰ ਇਸ ਗੱਲ ਦਾ ਮਾਣ ਹੈ ਤੇ ਖੁਸ਼ੀ ਵੀ ਹੈ ਕਿ ਹਕੂਮਤੀ ਡੰਡੇ ਨੇ ਸਾਡੇ ਲੋਕਾਂ ਨੂੰ ਲੜਾਈ ਲੜਨੀ ਸਿਖਾਤੀ, ਕਿਉਂਕਿ ਇਹ ਲੜਾਈ ਬਾਇਓਗੈਸ ਫੈਕਟਰੀ, ਜਿਹਨੂੰ ਅਸੀਂ ਕੈਂਸਰ ਫੈਕਟਰੀ ਦਾ ਨਾਂ ਦਿੱਤਾ ਹੈ, ਉਹਨੂੰ ਬੰਦ ਕਰਾਉਣ ਦੀ ਤਾਂ ਹੈ, ਪਰ ਲੋਕ ਵਿਰੋਧੀ ਫੈਸਲੇ ਕਰਨ ਵਾਲੇ, ਲੋਕਾਂ ਦੇ ਖਿਲਾਫ ਵੱਡੇ ਕਾਰਪੋਰੇਟਾਂ ਦੀਆਂ, ਪੂੰਜੀਪਤੀਆਂ ਦੀਆਂ ਨੀਤੀਆਂ ਨੂੰ ਲੱਦਣ ਵਾਲੇ ਇਸ ਸਿਸਟਮ ਦੇ ਖਿਲਾਫ ਜਿਹੜੀ ਲੜਾਈ ਕਦੇ ਭਗਤ ਸਿੰਘ ਹੋਣਾਂ ਨੇ ਤੋਰੀ ਸੀ, ਉਹ ਲੜਾਈ ਦੀ ਰਿਹਰਸਲ ਅੱਜ ਅਖਾੜੇ ਪਿੰਡ 'ਚ ਔਰ ਪੂਰੇ ਪੰਜਾਬ 'ਚ ਹੋ ਰਹੀ ਹੈ। ਮਸਲਾ ਕਿ ਪੰਜਾਬ ਦੇ ਅੰਦਰ ਪਰਾਲੀ ਤੋਂ ਪੈਦਾ ਕਰਨ ਵਾਲੀ ਜਿਹੜੀ ਗੈਸ ਹੈ, ਜਿਹਨੂੰ ਬਾਇਓਗੈਸ ਕਿਹਾ ਜਾਂਦਾ ਹੈ, ਇਹ ਗ੍ਰੀਨ ਐਨਰਜੀ ਦੀਆਂ ਫੈਕਟਰੀਆਂ ਲਾਉਣ ਦਾ ਲਾਇਸੈਂਸ ਹੈ ਜਿਹੜੀ, ਉਹ ਕੇਂਦਰ ਤੇ ਪੰਜਾਬ ਦੀ ਸਰਕਾਰ ਦੇ ਰਹੀ ਹੈ ਕਿ ਪਿੰਡਾਂ ਦੇ ਵਿੱਚ ਝੋਨੇ ਦੀ ਪਰਾਲੀ ਵਾਧੂ ਹੈ, ਉਹ ਪਰਾਲੀ ਨੂੰ ਤੁਸੀਂ ਇਕੱਠਿਆਂ ਕਰਕੇ, ਉਹਨੂੰ ਗਾਲ ਕੇ, ਪਾਣੀ ਦੇ ਵਿੱਚ ਭਿਉਂ ਕੇ, ਉਹਨੂੰ 5-6 ਦਿਨ ਗਾਲ ਕੇ, ਉਹਨੂੰ ਕੰਪਰੈਸ ਕਰਕੇ, ਦਬਾ ਕੇ ਉਹਦੇ ਚੋਂ ਇੱਕ ਗੈਸ ਕੱਢਣੀ ਹੈ ਜਿਹਨੂੰ ਮੀਥੇਨ ਗੈਸ ਕਹਿੰਦੇ ਆ, ਤੇ ਜਿਹੜੀ ਬਾਕੀ ਬਚਦੀ ਗੈਸ ਹੈ ਉਹਦਾ ਕੀ ਕਰਨਾ ਹੈ? ਇਸ ਲਾਈ ਜਾਣ ਵਾਲੀ ਟੈਕਨੋਲੋਜੀ ਕੋਲੇ ਉਹਦਾ ਕੋਈ ਵੀ ਹੱਲ ਨਹੀਂ ਹੈ।
ਅਸੀਂ ਇਸ ਮੁੱਦੇ ਨੂੰ ਲੈ ਕੇ ਅਖਾੜੇ ਪਿੰਡ ਦੇ ਲੋਕ, ਅਖਾੜਾ ਪਿੰਡ ਆਪਣੀ ਧੜੇਬੰਦੀ ਲਈ, ਲੜਾਈ ਝਗੜਿਆਂ ਲਈ ਮਸ਼ਹੂਰ ਸੀ, ਪਰ ਅੱਜ ਇਹਨੇ ਇੱਕ ਨਵਾਂ ਇਤਿਹਾਸ ਸਿਰਜਤਾ ਅਖਾੜੇ ਪਿੰਡ ਨੇ ਕਿ ਸਾਰੇ ਹੀ ਪਿੰਡ ਵਾਸੀਆਂ ਨੇ, ਉਹ ਕਿਸੇ ਵੀ ਗੋਤ ਦਾ ਹੈ, ਜਾਤ ਦਾ ਹੈ, ਧਰਮ ਦਾ ਹੈ, ਮਜ਼ਦੂਰ ਹੈ, ਕਿਸਾਨ ਹੈ, ਉਹਨਾਂ ਦੇ ਬੀਵੀ ਬੱਚੇ, ਮਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਸਾਰੇ ਇੱਕੋ ਨੱਕੇ ਚੋਂ ਲੰਘ ਰਹੇ ਹੈ। ਉਹ ਇਸ ਕਰਕੇ ਲੰਘ ਰਹੇ ਹੈ ਕਿ ਅਖਾੜੇ ਪਿੰਡ ਦੀਆਂ ਜੜ੍ਹਾਂ ਦੇ ਵਿੱਚ ਬਾਇਓਗੈਸ ਪਲਾਂਟ ਲਾਇਆ ਜਾ ਰਿਹਾ। ਉਹ ਬਾਇਓਗੈਸ ਪਲਾਂਟ ਜਿਹੜਾ ਲੱਗ ਰਿਹਾ ਹੈ, ਉਹਦੇ ਬਾਰੇ ਪਹਿਲਾਂ ਚਰਚਾ ਸੀ ਵੀ ਇਹ ਗੋਬਰ ਗੈਸ ਪਲਾਂਟ ਹੈ। ਫਿਰ ਚਰਚਾ ਇਹ ਹੋਈ ਕਿ ਇੱਥੇ ਮੱਕੀ ਦਾ ਅਚਾਰ ਬਣਾਉਣਾ ਹੈ। ਫਿਰ ਜਦੋਂ ਪਿੰਡ ਵਾਸੀਆਂ ਨੇ ਪੜਤਾਲ ਕੀਤੀ, ਗੱਲਬਾਤ ਕੀਤੀ, ਤਾਂ ਜਿਹੜਾ ਲਾਉਣ ਵਾਲਾ ਮਾਲਕ ਆ ਪੁੱਠਾ ਬੋਲਿਆ ਸੀ, ਜਿਹਦੇ ਤੋਂ ਲੋਕਾਂ ਨੂੰ ਇਹ ਲੱਗਿਆ ਵੀ ਇਸ ਦਾਲ ਦੇ ਵਿੱਚ ਕੋਈ ਕਾਲਾ ਹੈ। ਤੇ ਬਾਅਦ 'ਚ ਪਤਾ ਇਹ ਲੱਗਿਆ ਵੀ ਦਾਲ ਹੀ ਕਾਲੀ ਨਹੀਂ ਹੈ, ਕਾਲਾ ਨਹੀਂ ਹੈ, ਸਾਰੀ ਦਾਲ ਹੀ ਕਾਲੀ ਹੈ। ਸੋ ਇਸ ਮਸਲੇ ਨੂੰ ਲੈ ਕੇ 30 ਅਪ੍ਰੈਲ 2024 ਤੋਂ ਸਮੁੱਚਾ ਪਿੰਡ ਫੈਕਟਰੀ ਦਾ ਗੇਟ ਰੋਕ ਕੇ ਬੈਠਾ ਹੈ। ਫੈਕਟਰੀ ਦੇ ਵਿੱਚ ਕੋਈ ਉਸਾਰੀ ਨਹੀਂ, ਉਸਾਰੀ ਉਹਨਾਂ ਦੀ ਬੰਦ ਕਰਾ ਦਿੱਤੀ ਗਈ ਹੈ। ਔਰ ਅਸੀਂ ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਤੋਂ ਇਹ ਮੰਗ ਕਰ ਰਹੇ ਹਾਂ ਕਿ ਸਾਡੇ ਮਾਹਰਾਂ ਨੇ, ਸਾਡੀ ਪੜਤਾਲ ਨੇ, ਸਾਡੀ ਖੋਜ ਨੇ ਸਾਨੂੰ ਇਹ ਦੱਸਤਾ ਕਿ ਇਹ ਫੈਕਟਰੀਆਂ ਅਸਲ ਦੇ ਵਿੱਚ ਜਿਹੜੀਆਂ ਪੈਸਟੀਸਾਈਡ, ਇਨਸੈਕਟੀਸਾਈਡ, ਜਿਹਨੂੰ ਆਪਾਂ ਰੇਹਾਂ, ਸਪਰੇਆਂ, ਦਵਾਈਆਂ ਕਹੀਏ, ਉਹ ਜਿਹੜੀਆਂ ਫਸਲਾਂ ਦੇ ਵਿੱਚ ਅਸੀਂ ਪਾਉਣੇ ਆ, ਸੁੱਟਦੇ ਆ, ਉਹ ਜਦੋਂ ਫਸਲਾਂ ਪੱਕ ਜਾਂਦੀਆਂ ਤਾਂ ਪੱਕੀਆਂ ਹੋਈਆਂ ਫਸਲਾਂ ਤਾਂ ਸਾਡੇ ਢਿੱਡ 'ਚ ਚਲੀਆਂ ਜਾਂਦੀਆਂ, ਪਰ ਉਹਦੇ ਨਾਲ ਜਿਹੜਾ ਉਹਦਾ ਵੇਸਟ ਹੈ, ਜਿਹਨੂੰ ਆਪਾਂ ਪਰਾਲੀ ਕਹਿ ਦਿੰਦੇ ਆ, ਉਹ ਪਰਾਲੀ ਨੂੰ ਜਦੋਂ ਤੁਸੀਂ ਗਾਲ ਕੇ ਉਹਦੇ ਚੋਂ ਗੈਸ ਕੱਢੋਗੇ ਤਾਂ ਅਲਟੀਮੇਟਲੀ ਕੁੱਲ ਮਿਲਾ ਕੇ ਉਹ ਜਿਹੜੇ ਤੱਤ ਨੇ, ਬਿਮਾਰੀਆਂ ਦੇ ਤੱਤ ਨੇ, ਜਿਹੜੀਆਂ ਗੈਸਾਂ ਨੇ, ਅਮੋਨੀਆ ਵਰਗੀਆਂ, ਲੈਡ ਨੇ, ਇਹ ਸਾਰੇ ਉਹਦੇ ਵਿੱਚ ਚਲੇ ਜਾਣਗੇ। ਉਹ ਜਿਹੜੀ ਬਚਦੀ ਹੈ ਮਿਥੇਨ ਤੋਂ ਬਾਅਦ 30-35% ਗੈਸ, ਉਹ ਵੱਖ-ਵੱਖ ਗੈਸਾਂ ਦਾ ਰੂਪ ਜਦੋਂ ਵਾਤਾਵਰਨ 'ਚ ਚੱਲਦਾ ਹੈ, ਹਵਾ 'ਚ ਫੈਲਦਾ ਹੈ, ਤਾਂ ਉਹ ਬਿਮਾਰੀਆਂ ਪੈਦਾ ਕਰਦਾ ਹੈ। ਤੇ ਉਹਦਾ ਜਿਹੜਾ ਵੇਸਟ ਪਾਣੀ ਹੈ, ਚਾਹੇ ਤੁਸੀਂ ਉਹਨਾਂ ਨੂੰ ਡੀਹਾਈਡਰੇਟ ਕਰ ਲਿਆ, ਮੁੜ ਕੇ ਉਹਨਾਂ ਨੂੰ ਸਾਫ਼ ਕਰ ਲਿਆ, ਪਰ ਉਹਦੀ ਇੱਕ ਮਾਤਰਾ ਜਿਹੜੀ ਉਹ ਧਰਤੀ 'ਚ ਸੁੱਟਣੀ ਪੈਂਦੀ ਹੈ। ਜਦੋਂ ਧਰਤੀ 'ਚ ਪਾਣੀ ਜਾ ਕੇ ਰਲੂਗਾ ਤਾਂ ਜਿਹੜਾ ਪੀਣ ਵਾਲਾ ਪਾਣੀ ਹੈ, ਵੱਖ-ਵੱਖ ਜਿਹੜੀਆਂ ਤਹਿਆਂ ਨੇ ਧਰਤੀ ਦੇ ਅੰਦਰ ਪਾਣੀ ਦੀਆਂ ਪਰਤਾਂ ਨੇ, ਉਹ ਪਰਤਾਂ ਦੇ ਵਿੱਚ ਜਾ ਕੇ ਰਲੂਗਾ ਤੇ ਸਾਡੇ ਮਾਹਰਾਂ ਨੇ ਇਹ ਗੱਲ ਦੱਸੀ ਹੈ ਕਿ ਉਹਦੇ ਨਾਲ ਪੰਜਾਬ ਦੇ ਵਿੱਚ ਕੈਂਸਰ ਫੈਲੂਗੀ। ਅਸੀਂ ਅਖਾੜੇ ਦੇ ਲੋਕ, ਇਲਾਕੇ ਦੇ ਲੋਕ, ਕਿਸਾਨ ਮਜ਼ਦੂਰ ਜਥੇਬੰਦੀਆਂ ਸਾਂਝਾ ਮੋਰਚਾ ਬਣਾ ਕੇ, ਸਾਂਝੀ ਸੰਘਰਸ਼ ਕਮੇਟੀ ਬਣਾ ਕੇ ਇਹ ਲੜਾਈ ਲੜ ਰਹੇ ਹਾਂ। ਔਰ ਤੁਹਾਡੀ ਜਾਣਕਾਰੀ ਲਈ ਅਸੀਂ ਇਹ ਦੱਸ ਦਈਏ ਕਿ ਸਾਡੀਆਂ ਸਰਕਾਰ ਦੇ ਨਾਲ ਹੁਣ ਤੱਕ 7-8 ਮੀਟਿੰਗਾਂ ਹੋ ਗਈਆਂ।
ਦੋ ਮੀਟਿੰਗਾਂ ਪਹਿਲਾਂ ਹੋਈਆਂ ਜੁਲਾਈ ਜੂਨ ਮਹੀਨੇ ਦੇ ਵਿੱਚ, ਕਿਉਂਕਿ 11 ਜੂਨ ਨੂੰ ਅਸੀਂ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਸੀ। ਉਦੋਂ ਬਾਅਦ ਚੀਫ ਸੈਕਟਰੀ ਵੀਕੇ ਸਿੰਘ ਪੰਜਾਬ ਸਰਕਾਰ ਦਾ, ਉਹ ਸਾਡੇ ਨਾਲ ਚੰਡੀਗੜ੍ਹ ਦੇ ਸੈਕਟਰੀਏਟ ਦੇ ਵਿੱਚ ਔਰ ਉਦੋਂ ਬਾਅਦ ਪੀਏਯੂ ਦੇ ਵਿੱਚ ਸਾਡੇ ਨਾਲ ਦੋ ਲੰਬੀਆਂ ਮੀਟਿੰਗਾਂ ਕਰਕੇ ਗਿਆ ਹੈ। ਔਰ ਉਹਨਾਂ ਮੀਟਿੰਗਾਂ ਦੇ ਵਿੱਚ ਉਹਨਾਂ ਨੇ ਆਪਦੇ ਸਾਰੇ ਮਾਹਰ ਸੱਦੇ, ਲੱਖਾਂ ਰੁਪਏ ਖਰਚ ਕਰਕੇ ਬੰਬੇ ਤੋਂ, ਦਿੱਲੀ ਤੋਂ, ਕਪੂਰਥਲੇ ਤੋਂ, ਨਾਭੇ ਤੋਂ, ਲੁਧਿਆਣੇ ਤੋਂ। ਉਹਨਾਂ ਮਾਹਰਾਂ ਦੇ ਨਾਲ ਸਾਡੀ ਦਲੀਲਬਾਜ਼ੀ ਹੋਈ। ਉਹਨਾਂ ਨੇ ਦਲੀਲਾਂ ਦਿੱਤੀਆਂ, ਅਸੀਂ ਦਲੀਲਾਂ ਦਿੱਤੀਆਂ। ਸਾਡੀਆਂ ਦਲੀਲਾਂ ਦਾ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ, ਕੋਈ ਕਾਟ ਨਹੀਂ ਸੀ। ਜਦੋਂ ਕੋਈ ਕਾਟ ਨਹੀਂ ਸੀ ਤਾਂ ਅਸੀਂ ਸਰਕਾਰ ਨੂੰ ਇਹ ਕਿਹਾ ਕਿ ਅਸੀਂ ਇਹ ਫੈਕਟਰੀਆਂ ਪੰਜਾਬ ਦੇ ਵਿੱਚ ਨਹੀਂ ਲੱਗਣ ਦੇਣੀਆਂ, ਕਿਉਂਕਿ ਇਕੱਲਾ ਅਖਾੜੇ ਦਾ ਮਸਲਾ ਨਹੀਂ ਹੈ। ਭੂੰਦੜੀ ਪਿੰਡ ਆ ਸਾਡਾ, ਬੇਟ ਦੇ ਅੰਦਰ ਵੱਡਾ ਪਿੰਡ ਆ, ਉੱਥੇ ਵੀ ਲੱਗ ਰਹੀ ਫੈਕਟਰੀ, ਉੱਥੇ ਤਾਂ ਜਮਾਂ ਕੰਧ ਦੇ ਨਾਲ ਲੱਗ ਰਹੀ ਹੈ। ਇਸੇ ਤਰ੍ਹਾਂ ਸਮਰਾਲੇ 'ਚ ਮੁਸ਼ਕਾਬਾਦ ਹੈ, ਖੰਨੇ ਦੇ ਵਿੱਚ ਘੁੰਗਰਾਲੀ ਰਾਜਪੂਤਾ ਹੈ, ਦੁਆਬੇ ਦੇ ਵਿੱਚ, ਜਲੰਧਰ ਦੇ ਵਿੱਚ ਭੋਗਪੁਰ ਹੈ, ਉੱਥੇ ਖੰਡ ਮਿੱਲ ਦੇ ਵਿੱਚ ਲੱਗ ਰਿਹਾ ਹੈ। ਉਹਦੇ ਨਾਲ ਹੀ ਇੱਕ ਹੋਰ ਪਿੰਡ ਆ ਕੰਧਾਲਾ ਗੁਰੂ, ਉੱਥੇ ਲੱਗ ਰਿਹਾ ਹੈ। ਸਾਡੇ ਲੁਧਿਆਣੇ ਦੇ ਵਿੱਚ ਚਹੇੜੂ ਕੋਲੇ ਪਿੰਡ ਹੈ ਬੱਗਾ ਕਲਾਂ, ਉੱਥੇ ਲੱਗ ਰਿਹਾ ਹੈ। ਪਟਿਆਲੇ ਦੇ ਵਿੱਚ ਕਕਰਾਲਾ ਪਿੰਡ ਆ, ਉੱਥੇ ਲੱਗ ਰਿਹਾ ਹੈ। ਉਹਨਾਂ ਸਾਰੀਆਂ ਥਾਵਾਂ ਤੇ ਹੀ ਲੋਕਾਂ ਨੂੰ ਜਦੋਂ ਇਹ ਪਤਾ ਲੱਗ ਗਿਆ ਕਿ ਇਹ ਜ਼ਹਿਰੀਲੀਆਂ ਫੈਕਟਰੀਆਂ ਨੇ, ਇਹ ਜ਼ਹਿਰ ਪੈਦਾ ਕਰਨਗੀਆਂ, ਲੋਕਾਂ ਨੂੰ ਉਹਨਾਂ ਦੀ ਆਯੂ ਤੋਂ ਪਹਿਲਾਂ ਮਾਰਨਗੀਆਂ, ਤਾਂ ਇਸ ਕਰਕੇ ਇਹਦਾ ਵਿਰੋਧ ਸ਼ੁਰੂ ਹੋਇਆ। ਅਸੀਂ ਸਾਬਤ ਕੀਤਾ ਪਿਛਲੀ 11 ਤਰੀਕ ਨੂੰ ਮੀਟਿੰਗ ਦੇ ਵਿੱਚ, ਜਿਹਦੇ ਵਿੱਚ ਡਾਕਟਰ ਸੂਚ ਬੈਠੇ ਪੀਏਯੂ ਦੇ ਵਿਗਿਆਨੀ, ਜਿਹਦੇ 'ਚ ਡੀਐਮਸੀ ਦੇ ਕੈਂਸਰ ਮਾਹਰ ਬੈਠੇ ਡਾਕਟਰ ਸਰਬਜੀਤ ਸਿੰਘ ਬਰਾੜ। ਅਸੀਂ ਉੱਥੇ ਇਹ ਗੱਲਾਂ ਜਦੋਂ ਸਾਬਤ ਕਰਤੀਆਂ, ਅਸੀਂ ਇਹ ਗੱਲਾਂ ਸਾਬਤ ਕਰਤੀਆਂ ਕਿ ਇਹ ਕੈਂਸਰ ਫੈਕਟਰੀਆਂ, ਉਹਨਾਂ ਕੋਲ ਇਸ ਗੱਲ ਦਾ ਕੋਈ ਤੋੜ ਨਹੀਂ ਸੀ, ਕੋਈ ਕਾਟ ਨਹੀਂ ਸੀ, ਕੋਈ ਜਵਾਬ ਨਹੀਂ ਸੀ। ਕੁੱਲ ਮਿਲਾ ਕੇ ਸਰਕਾਰ ਕਹਿੰਦੀ ਅਸੀਂ ਇਹਦੀ ਵੈਰੀਫਿਕੇਸ਼ਨ ਲਈ, ਪੜਤਾਲ ਲਈ, ਖੋਜ ਲਈ ਇੱਕ ਕਮੇਟੀ ਬਣਾ ਦਿੰਦੇ ਹਾਂ। ਅਸੀਂ ਕਿਹਾ ਬਣਾ ਦਿਓ। ਜਦੋਂ ਕਮੇਟੀ ਬਣਾ ਦਿਓਗੇ, ਉਹ ਪੜਤਾਲ ਤੱਥਾਂ ਆਧਾਰਿਤ ਹੋਊਗੀ, ਤਾਂ ਅਸੀਂ ਉੱਤੇ ਵਿਚਾਰ ਕਰ ਲਾਂਗੇ ਵੀ ਇਹ ਕੈਂਸਰ ਫੈਕਟਰੀਆਂ ਨਹੀਂ ਹੈ, ਪਰ ਉਨੀ ਦੇਰ ਤੱਕ ਅਸੀਂ ਪੰਜਾਬ 'ਚ ਇਹ ਕੈਂਸਰ ਫੈਕਟਰੀਆਂ ਨਹੀਂ ਚੱਲਣ ਦੇਣੀਆਂ। ਆਖਰੀ ਮੀਟਿੰਗ ਜਿਹੜੀ ਹੁਣ ਸਾਡੀ 21 ਤਰੀਕ ਨੂੰ ਹੋਈ ਹੈ, ਜਿਹਦੇ 'ਚ ਅਮਨ ਅਰੋੜਾ cabinet minister, Harpal Cheema cabinet minister ਹਾਜ਼ਰ ਸੀ ਔਰ ਪੂਰੀ ਬਿਊਰੋਕ੍ਰੇਸੀ ਉਹਦੇ 'ਚ ਬੈਠੀ ਸੀ, ਪੁਲਿਸ ਦੀ ਵੀ, ਸਿਵਲ ਦੀ ਵੀ। ਉਹਦੇ 'ਚ ਅਸੀਂ ਅਖਾੜੇ ਪਿੰਡ ਵੱਲੋਂ ਗਏ ਸੀ, ਮੈਂ ਸੀ, ਜਗਤਾਰ ਸਿੰਘ ਦੇਹੜਕਾ ਸੀ, ਗੁਰਤੇਜ ਸਿੰਘ ਖਾੜਾ ਸੀ, ਜਗਦੇਵ ਸਿੰਘ ਖਾੜਾ ਸੀ। ਅਸੀਂ ਚਾਰਾਂ ਨੇ ਅਖਾੜਾ ਮੋਰਚੇ ਵੱਲੋਂ ਉੱਥੇ ਬਹਿਸ ਮੁਬਾਹਸਾ ਕੀਤਾ। ਬਾਕੀ ਵੀ ਵੱਖ-ਵੱਖ ਤਾਲਮੇਲ ਕਮੇਟੀ ਬਣਾ ਕੇ ਅਸੀਂ ਉਹ ਮੀਟਿੰਗ 'ਚ ਜਾਂਦੇ ਹਾਂ। ਉਹ 2.5 ਘੰਟੇ ਦੀ ਮੀਟਿੰਗ ਦੇ ਵਿੱਚ ਅਸੀਂ ਇਸ ਗੱਲ ਦਾ ਸਿੱਟਾ ਕੱਢਤਾ, ਕਨਵਿੰਸ ਕਰਤਾ ਉਹਨਾਂ ਦੇ ਮਾਹਰਾਂ ਨੂੰ ਕਿ ਇਹ ਪਾਣੀ ਜਿਹੜਾ ਧਰਤੀ 'ਚ ਜਾਊਗਾ, ਇਹ ਕੈਂਸਰ ਪੈਦਾ ਕਰੂਗਾ, ਬਿਮਾਰੀਆਂ ਪੈਦਾ ਕਰੂਗਾ। ਪੰਜਾਬ 'ਚ ਹਰਾ ਇਨਕਲਾਬ ਕੀਤਾ ਇਹਨਾਂ ਨੇ। ਅਸੀਂ ਰਵਾਇਤੀ ਫਸਲਾਂ ਬੀਜਦੇ ਸੀ, ਸਾਡੀ ਮੂੰਗਫਲੀ, ਮੱਕੀ, ਮੂੰਗੀ ਸਾਡੇ ਤੋਂ ਛੁਡਾਤੀ, ਸਾਡੇ ਤੇ ਝੋਨਾ ਲੱਦਤਾ, ਝੋਨੇ ਨੇ ਪਾਣੀ ਵੀ ਮੁਕਾਤਾ ਔਰ ਝੋਨੇ ਨੇ ਪੰਜਾਬ ਦਾ ਵਾਤਾਵਰਨ ਵੀ ਪ੍ਰਦੂਸ਼ਿਤ ਕਰਤਾ। ਅਸੀਂ ਝੋਨੇ ਤੋਂ ਖਹਿੜਾ ਛਡਾਉਣ ਦੇ ਲਈ ਇਹਨਾਂ ਫੈਕਟਰੀਆਂ ਨੂੰ ਬੰਦ ਕਰਾਉਣਾ ਚਾਹੁੰਦੇ ਹਾਂ। ਅਸੀਂ ਇਹ ਸਮਝਦੇ ਹਾਂ ਕਿ ਪੰਜਾਬ ਦੇ ਅੰਦਰ ਲੋਕਾਂ ਦੇ ਇਵਜ਼ ਦੇ, ਲੋਕਾਂ ਦੇ ਜ਼ਿੰਦਗੀ ਦੇ ਮੁੱਦੇ ਦੇ ਉੱਤੇ ਸਾਡਾ ਕੋਈ ਸਮਝੌਤਾ ਨਹੀਂ ਹੈ। ਇਹ ਵਿਕਾਸ ਨਹੀਂ ਹੈ, ਵਿਨਾਸ਼ ਹੈ।
ਸਾਬਕਾ ਸਰਪੰਚ ਸੁਖਜੀਤ ਜੀ, ਪਿਛਲੇ ਦਿਨੀ ਜਿਵੇਂ ਇਹਨਾਂ ਨੇ ਮੀਟਿੰਗਾਂ ਦਾ ਜ਼ਿਕਰ ਕੀਤਾ, PAU ਦੇ ਵਿੱਚ ਹੋਈਆਂ, ਚੰਡੀਗੜ੍ਹ ਹੋਈਆਂ, ਉੱਥੇ ਬੜੀਆਂ ਦਲੀਲਾਂ ਹੋਈਆਂ ਔਰ ਬੜਾ ਮਤਲਬ ਕਿ ਦੱਸਿਆ ਗਿਆ, ਉਹਨਾਂ ਕੋਲੇ ਤੁਹਾਡੀਆਂ ਦਲੀਲਾਂ ਦਾ ਕੋਈ ਜਵਾਬ ਨਹੀਂ ਸੀ। ਉਸ ਤੋਂ ਬਾਅਦ ਹੁਣ ਅੱਜ ਜਿਹੜਾ ਇੰਨਾ ਵੱਡਾ ਐਕਸ਼ਨ ਹੋ ਰਿਹਾ, ਇਹਦੇ ਪਿੱਛੇ ਕੀ ਗੱਲ ਉੱਭਰ ਕੇ ਆਈ ਹੈ, ਕੀ ਮਨਸ਼ਾ ਪ੍ਰਸ਼ਾਸਨ ਦੀ?
ਇਹਦੇ 'ਚ ਇਹ ਹੈ ਬਾਈ ਜੀ, ਜਦੋਂ ਅਸੀਂ ਸਾਰੀਆਂ ਮੀਟਿੰਗਾਂ ਕਰ ਲਈਆਂ, ਅਸੀਂ ਸਰਕਾਰ ਨੂੰ ਇਹ ਦੱਸਤਾ ਵੀ ਜਿਹੜੀਆਂ ਇਹ ਕੈਂਸਰ ਫੈਕਟਰੀਆਂ ਨੇ, ਇਹਨਾਂ ਨੂੰ ਬੰਦ ਕੀਤਾ ਜਾਵੇ, ਪਰ ਸਾਡੀ ਗੱਲ ਦਾ ਉਹਨਾਂ ਨੇ ਜਵਾਬ ਨਹੀਂ ਦਿੱਤਾ। ਅੱਜ ਸਾਡੀ ਹਾਈ ਕੋਰਟ ਦੇ ਵਿੱਚ ਤਰੀਕ ਸੀ, ਜਿੱਥੇ ਅੱਜ ਬਹਿਸ ਸੀਗੀ ਸਾਡੀ, 3 ਵਜੇ ਬਹਿਸ ਹੋਣੀ ਆ। ਸਾਡੀ ਵਕੀਲ ਸਾਹਿਬ ਨਾਲ ਵੀ ਹੁਣੀ ਗੱਲ ਹੋਈ ਆ। ਸਾਨੂੰ ਇਹ ਖਾਸਾ ਸੀ ਵੀ ਇੱਥੇ ਜਿਹੜਾ ਪ੍ਰਸ਼ਾਸਨ ਆ, ਸਾਨੂੰ ਜਿਵੇਂ ਖੁਫੀਆ ਰਿਪੋਰਟ ਮਿਲੀ ਵੀ ਤੁਹਾਡੇ ਨਾਲ ਅੱਜ ਪ੍ਰਸ਼ਾਸਨ ਹੋ ਸਕਦਾ ਇੱਥੇ ਫੈਕਟਰੀਆਂ ਦੇ ਵਿੱਚ ਕੋਈ ਮਟੀਰੀਅਲ ਵਗੈਰਾ ਲਿਆਉਣਗੇ। ਉਹਦੇ ਕਰਕੇ ਅਸੀਂ ਨਗਰ ਨੇ ਇਹ ਵੱਡਾ ਫੈਸਲਾ ਲਿਆ ਵੀ ਅਸੀਂ ਜਿੰਨਾ ਚਿਰ ਸਾਡੇ 'ਚ ਜਾਨ ਆ, ਸਾਹ ਚੱਲਦੇ ਆ, ਅਸੀਂ ਇਹ ਫੈਕਟਰੀਆਂ ਨਹੀਂ ਲੱਗਣ ਦਿਆਂਗੇ। ਨਾ ਹੀ ਅਸੀਂ ਇੱਥੇ ਜਿਹੜੇ ਹੈਗੇ ਪਿੰਡ ਵਾਲਿਆਂ ਨੂੰ ਜਿਹੜਾ ਇਹ ਸਿਰ ਤੇ ਸਾਡੇ ਬੰਬ ਬੰਨਣ ਲੱਗੇ ਆ, ਵੀ ਅਸੀਂ ਨਗਰ ਦੇ ਨਾਲ ਆ। ਜੋ ਵੀ ਫੈਸਲਾ ਨਗਰ ਦਾ ਹੋਊਗਾ, ਅਸੀਂ ਉਹ ਚੀਜ਼ ਦੇ ਨਾਲ ਖੜੇ ਆ। ਅਸੀਂ ਫੈਕਟਰੀ ਨੂੰ ਬਿਲਕੁਲ ਨਹੀਂ ਲੱਗਣ ਦਿਆਂਗੇ। ਅਸੀਂ ਜਿਹੜਾ ਇਹ ਅੱਜ ਤੁਸੀਂ ਪ੍ਰਬੰਧ ਕੀਤਾ ਦੇਖ ਹੀ ਲਿਆ ਵਾ। ਜਦੋਂ ਸਾਨੂੰ ਇਹ ਪਤਾ ਲੱਗਿਆ ਵੀ ਅੱਜ ਪ੍ਰਸ਼ਾਸਨ ਕੋਈ ਸਾਡੇ ਨਾਲ ਜਾਂ ਸਰਕਾਰ ਕੋਈ ਇਹੋ ਜਿਹਾ ਕਰੂਗੀ, ਅਸੀਂ ਵੱਡਾ ਇਕੱਠ ਕੀਤਾ ਵਾ, ਧਰਨਾ ਲਗਾ ਦਿੱਤਾ ਵੀ ਜੇ ਇਹ ਫੈਕਟਰੀਆਂ ਚਲਾਉਣੀਆਂ ਤੁਸੀਂ ਸਾਡੀਆਂ ਲਾਸ਼ਾਂ ਉੱਤੋਂ ਦੀ ਲੰਘ ਕੇ ਲਾ ਸਕਦੇ ਹੋ, ਆਪਦੇ ਜਿਉਂਦੇ ਜੀ ਅਸੀਂ ਆਪਦੇ ਬੱਚਿਆਂ ਲਈ ਇਹ ਇਹੋ ਜਿਹੀ ਕੋਈ ਵੀ ਉਹ ਨਾ ਕਰਾਂਗੇ ਜਿਹਦੇ ਤੇ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਸਵਾਲ ਕਰ ਜਵਾਬ ਕਰਨਗੀਆਂ।
ਪ੍ਰਸ਼ਾਸਨ ਵੱਲੋਂ ਹੁਣ ਤੱਕ ਕੋਈ ਅਧਿਕਾਰੀ ਆਇਆ, ਅੱਜ ਕੋਈ ਗੱਲਬਾਤ ਹੋਈ?
ਸਾਡੇ ਕੋਲੇ ਲੋਕਲ ਚੌਂਕੀ ਇੰਚਾਰਜ, SHO ਸਾਹਿਬ ਮੌਕੇ ਤੇ ਇੱਥੇ ਆਏ ਹੋਏ ਨੇ। ਪ੍ਰਸ਼ਾਸਨ ਇੱਥੇ ਆਲੇ ਦੁਆਲੇ ਆ, ਉਹ ਸਾਡਾ ਦੇਖ ਕੇ ਸਿਸਟਮ ਨੂੰ, ਉਹ ਹਜੇ ਕੋਈ ਹਰਕਤ ਦੇ ਵਿੱਚ ਤਾਂ ਨਹੀਂ ਹੈਗੇ। ਉਹਨਾਂ ਨੇ ਸਾਨੂੰ ਪੁੱਛਿਆ ਵੀ ਤੁਸੀਂ ਇਹ ਜਿਹੜਾ ਧਰਨਾ, ਅਸੀਂ ਉਹਨਾਂ ਨੂੰ ਦੱਸਤਾ ਵੀ ਜਿਹੜਾ ਰੈਗੂਲਰ ਸਾਡਾ ਧਰਨਾ ਚੱਲਦਾ ਵਾ ਉਹ ਲਾ ਰਹੇ ਹਾਂ। ਸਾਨੂੰ ਖਾਸਾ ਵਾ ਵੀ ਤੁਸੀਂ ਸਾਡੇ ਨਾਲ ਕੋਈ ਜੇ ਕੋਈ ਧੱਕਾ ਕਰੋਗੇ ਤਾਂ ਅਸੀਂ ਆਪਦਾ ਪ੍ਰਬੰਧ ਕਰਕੇ ਰੱਖਿਆ ਹੋਇਆ ਵਾ।
ਤਾਂ ਮਤਲਬ ਕਿ ਤੁਹਾਨੂੰ ਖਦਸ਼ਾ ਵੀ ਸ਼ਾਮ ਤੱਕ ਕੁਝ ਹੋ ਸਕਦਾ?
ਬਿਲਕੁਲ ਜੀ, ਜਿਹੜੇ ਸਾਡੇ ਨਾਲ ਚਾਰ ਪਿੰਡਾਂ ਜਿਵੇਂ ਘੁੰਗਰਾਲੀ ਤੇ ਆਪਣਾ ਭੂੰਦੜੀ, ਉੱਥੇ ਵੀ ਮੁਸਕਾਬਾਦ, ਉੱਥੇ ਵੀ ਥੋੜੀ ਜਿਹੀ ਹਰਕਤ, ਸਾਡੀ ਇੱਕ ਤਾਲਮੇਲ ਕਮੇਟੀ ਬਣੀ ਆ, ਉਹਦੇ 'ਚ ਮੈਸੇਜ ਆਏ ਆ। ਜੇ ਕੋਈ ਬੈਠਕ ਸੀਗੀ ਤਾਂਹੀਓ ਅਸੀਂ ਆਪਦਾ ਪ੍ਰਬੰਧ ਕਰਕੇ।
ਉੱਥੇ ਕੀ ਹਰਕਤ ਹੋਈ?
ਉੱਥੇ ਵੀ ਉਹ ਦੱਸ ਰਿਹਾ ਜਿਹੜੇ ਸਾਡੇ ਤਾਲਮੇਲ ਕਮੇਟੀ ਦੇ ਮੈਂਬਰ ਆ ਵੀ ਉੱਥੇ ਵੀ ਪ੍ਰਸ਼ਾਸਨ ਵੱਡੇ ਲੈਵਲ ਤੇ ਗਿਆ ਵਾ।
ਉੱਥੇ ਮਸਲਾ ਵੀਰ ਜੀ ਇਹ ਸੀ ਵੀ ਘੁੰਗਰਾਲੀ ਰਾਜਪੂਤਾ ਫੈਕਟਰੀ ਚੱਲ ਰਹੀ ਹੈ, ਇੱਥੇ ਤਾਂ ਅਜੇ ਕੰਧਾਂ ਖੜੀਆਂ ਕੀਤੀਆਂ ਨਾ, ਉੱਥੇ ਪ੍ਰੈਸ ਮੱਡ ਪਿਆ ਹੈ, ਗੰਨੇ ਦਾ ਜਿਹੜਾ ਰੋਹ ਹੈ, ਠੀਕ ਹੈ ਨਾ, ਉਹ ਲੋਕ ਚੱਕਣ ਨਹੀਂ ਦੇ ਰਹੇ, ਖੁੱਲੇ 'ਚ ਪਿਆ ਹੈ। ਕਿਉਂਕਿ ਲੋਕਾਂ ਨੂੰ ਇਹ ਹੈ ਵੀ ਜਦੋਂ ਚੱਕਣਗੇ ਉਦੋਂ ਫਿਰ ਬਦਬੂ ਫੈਲੂਗੀ, ਫਿਰ ਲੋਕ ਤੰਗ ਹੋਣਗੇ। ਉਹ ਲੋਕਾਂ ਨੇ ਰੋਕਿਆ ਹੋਇਆ ਸੀ। ਹੁਣ ਸਾਨੂੰ ਇਹ ਪਤਾ ਲੱਗਿਆ ਕਿ ਘੁੰਗਰਾਲੀ ਰਾਜਪੂਤਾਂ ਦੇ ਵਿੱਚ ਵੀ ਪੁਲਿਸ ਲਿਜਾ ਕੇ ਧੱਕੇ ਦੇ ਨਾਲ ਜਿਹੜਾ ਪ੍ਰੈਸ ਮੱਡ ਚੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਕਿਉਂਕਿ ਸਰਕਾਰ ਨੇ, ਅਮਨ ਅਰੋੜਾ ਨੇ ਸਾਨੂੰ ਲਾਸਟ ਮੀਟਿੰਗ 'ਚ ਕਿਹਾ ਵੀ ਸੀ ਕਿ ਅਸੀਂ ਘੁੰਗਰਾਲੀ ਰਾਜਪੂਤਾਂ ਨੂੰ ਟਰਾਇਲ ਦੇ ਤੌਰ ਤੇ ਮੁੜ ਕੇ ਚਲਾਉਣਾ ਚਾਹੁੰਦੇ ਹਾਂ, ਤਾਂ ਕਿ ਅਸੀਂ ਜਿਹੜੇ ਨੁਕਸ ਫਰਕ ਤੁਸੀਂ ਨੋਟ ਕਰਾਇਆ ਅਸੀਂ ਦੂਰ ਕਰੀਏ। ਅਸੀਂ ਕਿਹਾ ਵੀ ਉਹ ਨੁਕਸ ਫਰਕ ਤਾਂ ਤੁਸੀਂ ਦੂਰ ਕਰ ਦਿਓਗੇ, ਪਰ ਤੁਹਾਡੇ ਕੋਲ ਕੋਈ ਸਟੱਡੀ, ਕੋਈ ਖੋਜ ਪੜਤਾਲ ਹੈ ਕਿ ਕੈਂਸਰ ਨਹੀਂ ਪੈਦਾ ਕਰੂ? ਤੁਸੀਂ ਪਹਿਲਾਂ ਇਹ ਪੜਤਾਲ ਕਰੋ, ਖੋਜ ਕਰੋ, ਸਟੱਡੀ ਕਰਾਓ, ਕਿਉਂਕਿ ਅਮਰੀਕਾ ਦੇ ਵਿੱਚ ਥਾਈਲੈਂਡ ਦੇ ਵਿੱਚ, ਚਾਈਨਾ ਦੇ ਵਿੱਚ ਇਹ ਸਟੱਡੀਆਂ ਹੋ ਚੁੱਕੀਆਂ ਨੇ। ਉਹਨਾਂ ਨੇ ਇਹਨਾਂ ਬਾਇਓਗੈਸ ਫੈਕਟਰੀਆਂ ਨੂੰ ਰੱਦ ਕਰ ਦਿੱਤਾ ਕਿ ਤੁਸੀਂ ਸਾਨੂੰ ਲੈਬੋਰਟਰੀ ਦੇ ਚੂਹੇ ਸਾਨੂੰ ਕਿਉਂ ਬਣਾਉਣਾ ਚਾਹੁੰਦੇ ਹੋ, ਸਾਨੂੰ ਕਿਉਂ ਮਾਰਨਾ ਚਾਹੁੰਦੇ ਹੋ? ਇਹ ਤੁਸੀਂ ਫੈਕਟਰੀਆਂ ਲਾਉਣੀਆਂ ਰਾਜਸਥਾਨ 'ਚ ਲਾ ਦਿਓ, ਬੰਜਰ 'ਚ ਜਾ ਕੇ ਦੂਰ ਦੁਰਾਡੇ ਲਾ ਦਿਓ, ਲੋਕਾਂ ਦੀ ਵਸੋਂ 'ਚ, ਲੋਕਾਂ ਦੇ ਪਿੰਡਾਂ 'ਚ ਪੰਚਾਇਤ ਨੂੰ ਪੁੱਛੇ ਤੋਂ ਬਿਨਾਂ। ਆ ਖੜੇ ਸਾਬਕਾ ਸਰਪੰਚ, ਇਹਨਾਂ ਨੂੰ ਨਹੀਂ ਪੁੱਛਿਆ।
ਸਾਨੂੰ ਹਜੇ ਤੱਕ ਇਹ ਸਮਝ ਨਹੀਂ ਆਈ ਜੀ। ਅਸੀਂ ਸਰਕਾਰ ਨਾਲ 8 ਤੋਂ 10 ਮੀਟਿੰਗਾਂ ਕਰ ਚੁੱਕੇ ਹਾਂ ਵੀ ਦੇਖੋ, ਜਿਹੜੀ ਇਹ ਫੈਕਟਰੀ ਲੱਗ ਰਹੀ ਹੈ ਬਿਲਕੁਲ ਪਿੰਡ ਦੇ ਨੇੜੇ ਆ, ਆਲੇ ਦਾਲੇ ਵਸੋਂ ਆ ਜੀ, ਪਿੰਡ ਦੇ ਵਿੱਚ ਇਹ ਫੈਕਟਰੀ ਲਾ ਰਹੇ ਆ। ਕਿਉਂ ਨਾ ਜਿਹੜਾ ਪਿੰਡ ਦਾ ਸਰਪੰਚ ਜਾਂ ਪੰਚ ਬਣਦਾ ਜਾਂ ਪੰਚਾਇਤ ਬਣਦੀ ਆ, ਉਹਨਾਂ ਤੋਂ ਕਿਉਂ ਨਹੀਂ ਇਹਨਾਂ ਨੇ ਐਨਓਸੀ ਲਈ? ਕਿਉਂ ਨਹੀਂ ਪਿੰਡ ਦੇ ਲੋਕਾਂ ਨੂੰ ਪੁੱਛਿਆ? ਇਹਦਾ ਮਤਲਬ ਇਹ ਆ ਵੀ ਜੋ ਕਰਨਾ ਆਪਦੇ ਮਨਮਰਜ਼ੀਆਂ ਕਰਨੀਆਂ, ਵੀ ਲੋਕਾਂ ਦਾ ਕੋਈ ਅਧਿਕਾਰ ਨਹੀਂ। ਅਸੀਂ ਵੋਟਾਂ ਪਾ ਕੇ ਐਮਐਲਏ, ਐਮਪੀ ਜਾਂ ਮੁੱਖ ਮੰਤਰੀ, ਪ੍ਰਧਾਨ ਮੰਤਰੀ ਬਣਾਉਣੇ ਆ। ਸਾਡੇ ਹੁਣ 10,000 ਆਬਾਦੀ ਹੈ ਜੀ ਪਿੰਡ ਦੀ, 10,000 ਆਬਾਦੀ ਦੇ ਵਿੱਚੋਂ 3500-3700 ਵੋਟ ਆ। 3500-3700 ਵੋਟ ਦੇ ਵਿੱਚੋਂ ਕਿਉਂ ਨਹੀਂ ਪੁੱਛਿਆ ਗਿਆ? ਸਾਡਾ ਸਰਕਾਰ ਤੇ ਵੱਡਾ ਰੋਸ ਇਹ ਵੀ ਆ, ਜਿਹੜੀ ਐਨਓਸੀ ਦਿੱਤੀ ਆ ਤੁਸੀਂ ਕਿਹੜੇ ਹਿਸਾਬ ਨਾਲ ਦੇਤੀ, ਕਿਵੇਂ ਇਹਨਾਂ ਦਾ ਜਿਹੜਾ ਪੋਲਿਊਸ਼ਨ ਵਾਲਾ ਜਿਹੜਾ ਪਾਸ ਕੀਤਾ ਤੁਸੀਂ, ਇਹ ਚੀਜ਼ਾਂ ਦੇ ਸਾਡੇ ਪਿੰਡ ਨੂੰ ਪੂਰਾ ਰੋਸ ਆ।
ਸਰਕਾਰ ਤਾਂ ਜਿਵੇਂ ਆਪਾਂ ਵੇਖਿਆ 2.5 ਸਾਲ ਹੋ ਗਏ ਆ, ਸ਼ੁਰੂਆਤੀ ਦੌਰ ਦੇ ਵਿੱਚ ਮੁੱਖ ਮੰਤਰੀ ਤੇ ਜੋ ਉਹਨਾਂ ਦੇ ਮੰਤਰੀ ਇਹ ਕਹਿੰਦੇ ਆਏ ਆ ਵੀ ਸਾਡੀ ਸਰਕਾਰ ਆਮ ਲੋਕਾਂ ਦੀ ਸਰਕਾਰ ਆ, ਪਿੰਡਾਂ 'ਚੋਂ ਚੱਲੂ, ਸੱਥਾਂ 'ਚੋਂ ਚੱਲੂ। ਤੁਹਾਡੇ ਇੱਥੇ ਸਰਬਜੀਤ ਕੌਰ ਮਾਣੂਕੇ ਵਿਧਾਇਕ ਨੇ, ਕੋਈ ਸੱਥ ਦੇ ਵਿੱਚ ਕੋਈ ਅਫਸਰ, ਕੋਈ ਵਿਧਾਇਕ, ਕੋਈ ਲੀਡਰ ਆ ਕੇ, ਤੁਸੀਂ ਜਿਵੇਂ ਦੋਸ਼ ਲਾ ਰਹੇ ਹੋ ਵੀ ਸਾਨੂੰ ਪੁੱਛੇ ਹੀ ਨਹੀਂ ਕਦੋਂ ਐਨਓਸੀ ਮਿਲ ਗਏ, ਤੇ ਸੱਥ ਦੇ ਵਿੱਚ ਕੁਝ ਨਹੀਂ ਹੋਇਆ?
ਦੇਖੋ ਜੀ, ਜਦੋਂ ਹੁਣ ਅਸੀਂ ਜਿਹੜੇ ਦਿਨ ਤੋਂ ਧਰਨਾ ਚੱਲਿਆ, ਅਸੀਂ ਲੋਕਲ ਐਮਐਲਏ ਨੂੰ ਇਹਦੇ ਵੀ ਧਿਆਨ 'ਚ ਲਿਆਂਦਾ, ਜਿੰਨੇ ਹੀ ਸਰਕਾਰ ਦੇ ਨੁਮਾਇੰਦੇ ਆ, ਐਸਡੀਐਮ, ਡੀਸੀ, ਐਸਐਸਪੀ, ਸਾਰਿਆਂ ਦੇ ਧਿਆਨ 'ਚ ਲਿਆਂਦਾ। ਹਾਲਾਂਕਿ ਭਗਵੰਤ ਮਾਨ ਦੇ ਧਿਆਨ 'ਚ, ਮੁੱਖ ਮੰਤਰੀ ਆ ਸਾਡੇ, ਉਹਨਾਂ ਦੇ ਧਿਆਨ 'ਚ ਵੀ ਅਸੀਂ ਮੀਟਿੰਗਾਂ ਵੀ ਕਰ ਚੁੱਕੇ ਹਾਂ। ਜਦੋਂ ਉਹਨਾਂ ਨੂੰ ਪੁੱਛਿਆ ਗਿਆ, ਪਿਛਲੀ ਮੀਟਿੰਗ ਦੇ ਵਿੱਚ ਮੈਂ ਸੀ, ਖੰਨਾ ਸਾਹਿਬ ਸੀ, ਸਾਡੇ ਹੋਰ ਦੋ ਸਾਥੀ ਸੀਗੇ, ਉਹਨਾਂ ਨੇ ਜਦੋਂ ਇਹ ਸਵਾਲ ਕੀਤੇ, ਮੈਂ ਕਿਹਾ ਜੀ ਤੁਸੀਂ ਦੱਸੋ ਵੀ ਮੇਰੇ ਮਾਤਾ ਜੀ ਪਿੰਡ ਦੇ ਸਰਪੰਚ ਨੇ, ਵੀ ਅਸੀਂ ਇਹ ਹੱਕ ਰੱਖਦੇ ਸੀਗੇ ਜਾਂ ਨਹੀਂ? ਪਰ ਉਹਨਾਂ ਨੇ ਸਾਨੂੰ ਜਵਾਬ ਦਿੱਤਾ, ਚਲੋ ਕੋਈ ਨਾ ਜੀ, ਅਸੀਂ ਸਲਾਹ ਕਰਕੇ ਦੱਸਦੇ ਹਾਂ, ਕੋਈ ਗੱਲ ਨਹੀਂ। ਸਾਨੂੰ ਕੋਈ ਠੋਸ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਵੀ ਹਾਂ ਅਸੀਂ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਸੀ ਜਾਂ ਨਹੀਂ, ਇਹਦਾ ਕੋਈ ਜਵਾਬ ਉਹਨਾਂ ਕੋਲੇ ਨਹੀਂ ਸੀਗਾ। ਸਾਨੂੰ ਟਾਲ ਮਟੋਲ ਕਰਕੇ ਜਿਹੜਾ ਹੈਗਾ ਉੱਥੋਂ ਟਾਈਮ ਪਾਸ ਕਰਾ ਕੇ ਉਠਾਇਆ ਗਿਆ ਵਾ, ਜਿਹੜੀ ਸਾਡੀ ਪੰਜਾਬ ਭਵਨ 'ਚ ਮੀਟਿੰਗ ਹੋਈ ਸੀ।
ਅਸੀਂ ਲਾਸਟ ਮੀਟਿੰਗ 'ਚ ਇਹ ਗੱਲ ਵੀਰ ਜੀ ਕਹਿਤੀ ਸੀ ਅਰੋੜਾ ਸਾਹਿਬ ਨੂੰ ਕਿ ਆਮ ਆਦਮੀ ਪਾਰਟੀ ਦੋ ਨਾਅਰੇ ਦੇ ਕੇ ਬਣੀ ਸੀ। ਇੱਕ ਨਾਅਰਾ ਸੀ ਕਿ ਪੰਜਾਬ 'ਚ ਐਜੂਕੇਸ਼ਨ ਦੇਵਾਂਗੇ ਅਸੀਂ ਲੋਕਾਂ ਨੂੰ, ਇੱਕ ਸੀ ਹੈਲਥ ਦੇਵਾਂਗੇ, ਸਿਹਤ ਦੇਵਾਂਗੇ। ਹੁਣ ਸਿਹਤ ਦੇ ਮਾਮਲੇ 'ਚ ਪੰਜਾਬ ਦੇ ਹਸਪਤਾਲਾਂ ਦੀ ਹਾਲਤ ਇਹ ਹੈ ਕਿ ਜਿਹੜਾ 5 ਲੱਖ ਵਾਲਾ ਆਯੁਸ਼ਮਾਨ ਕਾਰਡ ਪ੍ਰਾਈਵੇਟ ਹਸਪਤਾਲਾਂ 'ਚ ਚੱਲਦਾ ਸੀ, ਆਈਐਮਏ ਨੇ ਉਹ ਬੰਦ ਕਰਤਾ, ਕਿਉਂਕਿ 6 ਕਰੋੜ ਰੁਪਈਆ ਪੰਜਾਬ ਸਰਕਾਰ ਉਹਨਾਂ ਦੇ ਇਲਾਜ ਦਾ ਇਹਨਾਂ ਡਾਕਟਰਾਂ ਨੂੰ ਪ੍ਰਾਈਵੇਟ ਨਹੀਂ ਕਰ ਸਕੀ। ਇਹਦਾ ਮਤਲਬ ਹੈ ਕਿ ਸਰਕਾਰੀ ਹਸਪਤਾਲਾਂ ਤੇ ਗਰੀਬ ਲੋਕ ਫਿਰ ਜਾ ਕੇ ਮਰਨਗੇ, ਉੱਥੇ ਇਲਾਜ ਕਰਾਉਣਗੇ। ਉੱਥੇ ਇਲਾਜ ਹੈ ਨਹੀਂ, ਨਾ ਉੱਥੇ ਡਾਕਟਰ ਹੈ, ਮਾਹਰ ਡਾਕਟਰ ਹੈ, ਹਾਂ, ਰੰਗਲਾ ਪੰਜਾਬ ਬਣਾਵਾਂਗੇ।
ਇੱਕ ਹੋਰ ਨਾਅਰਾ ਵੀ ਸੀ, ਰੰਗਲਾ ਪੰਜਾਬ।
ਹੁਣ ਉਹ ਰੰਗਲਾ ਪੰਜਾਬ ਤੁਸੀਂ ਇਹ ਦੇਖ ਲਓ ਕਿ ਨਾ ਤਾਂ ਇੱਥੋਂ ਨਸ਼ਾ ਹਟਿਆ, ਨਾ ਇੱਥੋਂ ਮਾਈਨਿੰਗ ਹਟੀ ਹੈ, ਨਾ ਇੱਥੇ ਗੈਂਗਸਟਰ ਹਟੇ ਨੇ, ਨਾ ਇੱਥੇ ਲੁੱਟ ਹਟੀ ਹੈ। ਆ ਬੱਸਾਂ ਦੇ ਕਿਰਾਏ ਵਧਾਤੇ, ਯਾਨੀ ਡੀਜ਼ਲ ਤਾਂ 1 ਰੁਪਈਆ ਵਧਿਆ ਤੇ ਲੁਧਿਆਣੇ ਦਾ ਕਿਰਾਇਆ 50 ਤੋਂ 60 ਹੋ ਗਿਆ।
ਕੋਈ ਹੈ ਪੁੱਛਣ ਵਾਲਾ? ਇੰਨੀ ਹੈਰਾਨਗੀ ਹੈ ਕਿ ਤੁਸੀਂ ਇਹ ਤਾਂ ਡਰਾਮੇ ਕਰਦੇ ਹੋ ਵੀ ਬੀਬੀਆਂ ਨੂੰ ਸਫ਼ਰ ਫ੍ਰੀ ਹੈ, ਇਹ ਵੀ ਡਰਾਮੇ ਕਰਦੇ ਹੋ ਵੀ 300 ਯੂਨਿਟ ਫ੍ਰੀ ਹੈ, ਪਰ ਇਹ ਡਰਾਮੇ ਕਰਦੇ ਹੋ, ਨਾਲ ਹੀ ਤੁਸੀਂ ਲੋਕਾਂ ਦੇ ਬੋਝ ਪਾ ਦਿੰਦੇ ਹੋ। ਸਬਸਿਡੀਆਂ ਖਤਮ ਹੈ, ਹੁਣ ਡੀਏਪੀ ਨਹੀਂ ਮਿਲ ਰਹੀ। ਅਸੀਂ ਮੁਜ਼ਾਹਰੇ ਧਰਨੇ ਕੀਤੇ ਆ, ਘਿਰਾਓ ਕੀਤੇ ਆ, ਡੀਏਪੀ ਨਹੀਂ ਮਿਲ ਰਹੀ, ਡੀਏਪੀ ਨਕਲੀ ਮਿਲ ਰਹੀ ਹੈ, ਸਵਾਹ ਦੀਆਂ ਗੋਲੀਆਂ ਬਣਾ ਕੇ ਜੱਟਾਂ ਨੂੰ ਵੇਚੀਆਂ ਜਾ ਰਹੀਆਂ।
ਹਾਂ, ਕੱਲ ਇੱਕ ਵੀਡੀਓ ਵਾਇਰਲ ਹੋਈ ਹੈ ਕਿਸੇ ਪਿੰਡ ਦੇ ਵਿੱਚ, ਉਹ ਜਦੋਂ ਗੱਟਾ ਖੋਲ੍ਹਿਆ ਜ਼ਿਮੀਂਦਾਰਾਂ ਨੇ ਤਾਂ ਉਹ ਸਵਾਹ ਦੀਆਂ ਗੋਲੀਆਂ ਨਿਕਲੀਆਂ ਔਰ ਉਹ
ਹਾਂ, ਉਹ ਇਹ ਦੋਦਰ ਪਿੰਡ ਦੀ ਹੈ। ਉਹ ਹੁਣ ਹਾਲਤ ਇਹ ਹੈ ਵੀ ਪ੍ਰਾਈਵੇਟ ਦੁਕਾਨਦਾਰ ਆ ਜਿਹੜੇ, ਉਹ ਜਦੋਂ ਲੈਣ ਜਾਂਦੇ ਕਿਸਾਨ ਵੀ ਸਾਨੂੰ ਡੀਏਪੀ ਦੇ ਦਿਓ, ਉਹਦੇ ਨਾਲ ਕੋਈ ਨਾ ਕੋਈ ਸਮਾਨ ਮੜ੍ਹਦੇ ਆ, ਚਾਹੇ ਬੋਤਲ ਮੜ੍ਹਨ, ਚਾਹੇ ਯੂਰੀਆ ਮੜ੍ਹਨ, ਚਾਹੇ ਨੈਨੋ ਮੜ੍ਹਨ। ਜਾਣੀ ਕਿਸਾਨ ਜਿਹਨੂੰ ਅੰਨਦਾਤਾ ਕਹਿੰਦੇ ਆ, ਕਿਸਾਨ ਜਿਹਨੂੰ ਪੇਟ ਪੂਜਕ ਕਹਿੰਦੇ ਆ, ਉਹਦੀ ਮਜਬੂਰੀ ਦਾ ਫਾਇਦਾ ਉਠਾਉਣ ਲਈ ਅੱਜ ਭਗਵੰਤ ਮਾਨ ਨੂੰ ਦਿਸਦਾ ਨਹੀਂ ਹੈ ਵੀ ਕਿੰਨੀ ਬਲੈਕ ਹੋ ਰਹੀ ਹੈ, ਕਿੰਨੀ ਨਕਲੀ ਖਾਦ ਮਿਲ ਰਹੀ ਹੈ, ਕਿੰਨੇ ਲੋਕ ਖਾਦ ਲਈ ਤੜਫ ਰਹੇ ਹੈ। ਆਲੂ ਦੀ ਬਿਜਾਈ ਹੁਣ ਸ਼ੁਰੂ ਹੋ ਗਈ, ਠੀਕ ਹੈ, ਗਾਂਹ ਹਾੜ੍ਹੀ ਦੀ ਬਿਜਾਈ ਹੈ, ਕਿਸਾਨਾਂ ਨੂੰ ਕਿੱਥੇ ਪੁੱਛ ਰਹੇ ਨੇ? ਨਵੀਂ ਖੇਤੀ ਨੀਤੀ 2.5 ਸਾਲ ਬਾਅਦ ਲਿਆਂਦੀ ਵੀਰ ਜੀ, ਉਹ ਖੇਤੀ ਨੀਤੀ 2.5 ਸਾਲ ਬਾਅਦ ਜਿਹੜੀ ਲਿਆਂਦੀ ਹੈ, ਉਹਦੇ ਤੇ ਅਮਲ ਗਾਹਾਂ 2.5 ਸਾਲਾਂ 'ਚ ਹੋ ਜੂ, ਸਾਨੂੰ ਕੋਈ ਯਕੀਨ ਨਹੀਂ। ਯਾਨੀ ਫੋਕੇ ਫੈਂਟਰ।
ਸਰਕਾਰ ਤਾਂ ਹਲੇ ਉਹ ਆਪਦੇ ਤਬਾਦਲੇ ਜਾਂ ਆਪਦੇ ਮਹਿਕਮੇ ਬਦਲਣ ਦੇ ਵਿੱਚ ਲੱਗੀ ਹੋਈ ਆ। ਉਹ ਚਾਰ ਜਣੇ ਉਤਾਰ ਤੇ ਪੰਜ ਲਿਆਂਦੇ।
ਉਹੀ ਵੀਰ ਜੀ, ਜਦੋਂ ਪੰਜ ਮਿਨਿਸਟਰ ਫੇਲ ਹੋ ਗਏ, ਨਵੇਂ ਲਾ ਦਿਓ, ਹੈਨਾ? ਡੀਸੀ ਫੇਲ ਹੋ ਗਏ, ਨਵੇਂ ਲਾ ਦਿਓ। ਯਾਨੀ ਦੀ ਪੰਜਾਬ ਦੇ ਅੰਦਰ ਜੋ ਕਾਂਗਰਸ ਅਕਾਲੀ ਕਰਦੇ ਸੀ, ਉਹੀ ਆਮ ਆਦਮੀ ਪਾਰਟੀ ਕਰ ਰਹੀ ਹੈ। ਕੋਈ ਬੁਨਿਆਦੀ ਫਰਕ ਨਹੀਂ, ਕੋਈ ਸਿਫਤੀ ਫਰਕ ਨਹੀਂ। ਫਿਰ ਕੋਈ ਇਹ ਕਿਹੜਾ ਬਦਲਾਅ ਹੈ? ਦੱਸੋ ਤਾਂ ਸਹੀ ਕੀ ਬਦਲਾਅ ਹੈ? ਕਿਹੜੀ ਨੌਕਰੀ ਨਵੀਂ ਮਿਲ ਰਹੀ ਹੈ? ਠੇਕੇ ਦੀਆਂ ਨੌਕਰੀਆਂ ਨੇ, ਹੈਨਾ? 11,000 ਦੀ, 10,000 ਦੀ, 8,000 ਦੀ, 7,000 ਦੀ, ਹਾਇਰ ਐਂਡ ਫਾਇਰ ਦੀ ਨੌਕਰੀ ਹੈ। ਜਦੋਂ ਮਰਜ਼ੀ ਕੰਨੋਂ ਫੜੋ, ਕੱਢ ਦਿਓ। ਜਿਹੜੀ ਅਮਰੀਕਾ ਦੀ ਪਾਲਿਸੀ ਸੀ, ਉਹ ਇੱਥੇ ਲਾਗੂ ਹੋ ਰਹੀ ਹੈ। ਨੌਜਵਾਨ ਭੁੱਖੇ ਮਰ ਰਹੇ ਨੇ, ਨੌਜਵਾਨ ਨਸ਼ੇੜੀ ਬਣ ਰਿਹਾ ਹੈ, ਨੌਜਵਾਨ ਬਾਹਰ ਜਾ ਰਹੇ ਹੈ, ਬਾਹਰ ਪੱਕੇ ਨਹੀਂ ਹੋ ਰਹੇ, ਬਾਹਰੋਂ ਫਿਰ ਇੱਧਰ ਨੂੰ ਆ ਗਏ। ਜਦੋਂ ਇੱਧਰ ਨੂੰ ਆ ਗਏ ਤਾਂ ਅਲਟੀਮੇਟਲੀ ਤਾਂ ਲੋਕਾਂ ਨੂੰ ਰੁਜ਼ਗਾਰ ਦੀ ਜੰਗ ਲੜਨੀ ਪਊ, ਮਹਿੰਗਾਈ ਦੇ ਖਿਲਾਫ ਜੰਗ ਲੜਨੀ ਪਊ ਔਰ ਕੁੱਲ ਮਿਲਾ ਕੇ ਇਸ ਲੁਟੇਰੇ ਸਿਸਟਮ ਨੂੰ ਖਤਮ ਕਰਨ ਦੀ ਲੜਾਈ ਹੈ ਜਿਹੜੀ, ਉਹ ਲੜਨੀ ਪਊਗੀ। ਔਰ ਸਾਨੂੰ ਮਾਣ ਹੈ ਇਸ ਗੱਲ ਦਾ ਕਿ ਅਖਾੜੇ ਪਿੰਡ ਨੇ ਉਹਦੀਆਂ ਰਿਹਰਸਲਾਂ ਜਿਹੜੀਆਂ ਸ਼ੁਰੂ ਕਰਤੀਆਂ ਤੇ ਆਪਦੇ ਮੋਰਚੇ ਮੱਲਣੇ ਸ਼ੁਰੂ ਕਰਤੇ।
ਬਿਲਕੁਲ ਜੀ, ਤਾਂ ਅਖਾੜੇ ਪਿੰਡ ਦੇ ਵਿੱਚ ਵੱਡਾ ਮੋਰਚਾ, ਮੇਰੇ ਸਾਥੀ ਨੂੰ ਕਹਾਂਗਾ ਮੇਰੇ ਨਾਲ ਇੱਧਰ ਚੱਲਣ, ਇੱਧਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਈਏ। ਤਾਂ ਅਖਾੜਾ ਪਿੰਡ ਆਪਣੀ ਹੋਂਦ ਨੂੰ ਬਚਾਉਣ ਲਈ, ਆਪਣੇ ਆਪ ਨੂੰ ਬਚਾਉਣ ਲਈ ਇਕਜੁੱਟ ਹੋਇਆ। ਆਪਣੀ ਧਰਤੀ ਦੇ ਉੱਪਰ ਜਿਹੜੀ ਇਹ ਆਪਣੇ ਪਿੰਡ ਦੇ ਵਿੱਚ ਲੱਗ ਰਹੀ ਹੈ ਬਾਇਓਗੈਸ ਫੈਕਟਰੀ, ਉਹਨੂੰ ਬੰਦ ਕਰਾਉਣ ਦੇ ਲਈ ਔਰ ਖਾਸ ਕਰਕੇ ਆਪਣੇ ਆਉਣ ਵਾਲੇ ਭਵਿੱਖ ਨੂੰ ਬਚਾਉਣ ਦੇ ਲਈ ਇੱਥੇ ਧਰਨੇ ਤੇ ਬੈਠਾ ਹੋਇਆ। ਤਾਂ ਪਿੰਡ ਦੇ ਮੋਹਤਬਰਾਂ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਕਨਸੋ ਮਿਲੀ, ਇਨਫੋਰਮੇਸ਼ਨ ਮਿਲੀ ਕਿ ਪਿੰਡ ਦੇ ਵਿੱਚ ਵੱਡਾ ਐਕਸ਼ਨ ਹੋ ਸਕਦਾ ਹੈਗਾ, ਪਿੰਡ ਦੇ ਵਿੱਚ ਕੋਈ ਵੱਡੀ ਕਾਰਵਾਈ ਹੋ ਸਕਦੀ ਹੈ, ਕਿਉਂਕਿ ਅੱਜ ਪਿੰਡ ਦੀ ਪੇਸ਼ੀ ਵੀ ਹੈ ਹਾਈ ਕੋਰਟ ਦੇ ਵਿੱਚ, ਤਾਰੀਖ ਹੈ ਤੇ ਤਾਰੀਖ ਦੇ ਉੱਪਰ ਹੋ ਸਕਦਾ ਕੋਈ ਫੈਸਲਾ ਇਸ ਤਰ੍ਹਾਂ ਦਾ ਆ ਜੇ ਕਿ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਕੋਈ ਜ਼ੋਰ ਅਜਮਾਈ ਕਰਨ, ਕੋਈ ਬਲ ਪ੍ਰਯੋਗ ਕਰਨ ਤੇ ਉਸ ਤੋਂ ਬਾਅਦ ਜਿਹੜਾ ਇੱਥੇ ਮਜਬੂਰ ਕੀਤਾ ਜਾਵੇ ਫੈਕਟਰੀ ਦੀ ਉਸਾਰੀ ਲਈ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਅਖਾੜੇ ਤੋਂ, ਜਿੱਥੇ ਬਜ਼ੁਰਗ, ਬੀਬੀਆਂ, ਮਾਵਾਂ, ਭੈਣਾਂ, ਬੱਚੇ ਤੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਸਾਰੇ ਹੀ ਇੱਕ ਮੰਚ ਹੇਠ, ਇੱਕ ਝੰਡੇ ਹੇਠ ਇਕੱਠੇ ਆਪਣੇ ਪਿੰਡ ਦੀ ਹੋਂਦ ਨੂੰ ਬਚਾਉਣ ਦੇ ਲਈ ਇਕਜੁੱਟ ਹੋਏ ਹੋਏ ਨੇ। ਮਨਜੀਤ ਸਿੰਘ ਧਨੇਰ, ਕਿਸਾਨ ਜਥੇਬੰਦੀ ਡਕੌਂਦਾ ਦੇ ਸੂਬਾ ਪ੍ਰਧਾਨ ਪਹੁੰਚੇ ਨੇ। ਪ੍ਰਧਾਨ ਸਾਹਿਬ, ਵੱਡਾ ਇਕੱਠ, ਬਾਰ-ਬਾਰ ਇਕੱਠ ਹੁੰਦੇ ਨੇ, ਬਾਰ-ਬਾਰ ਸਰਕਾਰ ਨਾਲ ਮੀਟਿੰਗਾਂ ਹੁੰਦੀਆਂ। ਅੱਜ ਪਿੰਡ ਵਾਲੇ ਕਹਿੰਦੇ ਕਨਸੋਂ ਮਿਲੀ ਵੀ ਪ੍ਰਸ਼ਾਸਨ ਧੱਕਾ ਕਰ ਸਕਦਾ ਹੈ। ਕਿਉਂ ਪ੍ਰਸ਼ਾਸਨ ਜਾਂ ਸਰਕਾਰ ਇਸ ਜਿੱਦ ਤੇ ਅੜ ਗਈ? ਕਿ ਉਹਨਾਂ ਦੀ ਅਣਖ ਦਾ ਸਵਾਲ ਬਣ ਗਿਆ ਕਿ ਕੀ ਵਜ੍ਹਾ ਹੋ ਸਕਦੀ ਹੈ?
ਨਹੀਂ, ਮੈਨੂੰ ਇਹ ਲੱਗਦਾ, ਜਿਵੇਂ ਛੋਟੇ ਲਫ਼ਜ਼ਾਂ 'ਚ ਕਹਾਂ, ਕਿਉਂਕਿ ਸਰਕਾਰ ਹੈ ਜਿਹੜੀ ਲੋਕਾਂ ਦੀ ਨਹੀਂ, ਸਰਕਾਰ ਜੋਕਾਂ ਦੀ ਹੈ। ਇਹ ਇੱਕ ਜੋਕ ਲੱਗਣ ਜਾ ਰਹੀ ਹੈ ਪਿੰਡ ਨੂੰ। ਸਰਕਾਰ ਦਾ ਫਰਜ਼ ਹੀ ਬਣਦਾ ਵੀ ਉਹ ਜੋਕ ਦੇ ਹੱਕ 'ਚ ਖੜੇ। ਇਹ ਕੋਈ ਨਵੀਂ ਗੱਲ ਨਹੀਂ। ਸਰਕਾਰਾਂ ਬਣਦੀਆਂ ਆਈਆਂ, ਲੋਕਾਂ ਦੇ ਵਿਰੋਧ 'ਚ ਖੜੀਆਂ, ਜੋਕਾਂ ਦੇ ਹੱਕ 'ਚ ਖੜੀਆਂ। ਇਹ ਵੀ ਅੱਜ ਆਪਦਾ ਉਹ ਰੋਲ ਨਿਭਾ ਰਹੀ ਹੈ।
ਨਹੀਂ, ਜਦੋਂ ਦੇਖਦੇ ਆਂ ਵੀ ਪਿਛਲੀਆਂ, ਜਿੱਦਾਂ ਮੇਰੇ ਇਸ ਤੋਂ ਪਹਿਲਾਂ ਗੱਲ ਹੋ ਰਹੀ ਸੀ ਸਾਬਕਾ ਸਰਪੰਚ ਹੋਰ ਆਗੂਆਂ ਨਾਲ, ਵੀ ਸਾਡੀਆਂ ਬਾਰ-ਬਾਰ ਮੀਟਿੰਗਾਂ ਹੋ ਰਹੀਆਂ, ਪ੍ਰਿੰਸੀਪਲ ਸੈਕਟਰੀ ਨਾਲ ਮੀਟਿੰਗ ਹੋਈ, ਮੰਤਰੀਆਂ ਨਾਲ ਮੀਟਿੰਗ ਹੋਈ, ਉਹਨਾਂ ਨੂੰ ਕਹਿੰਦੇ ਅਸੀਂ ਉਹਨਾਂ ਦੇ ਅੱਗੇ ਅਸੀਂ ਦਲੀਲਾਂ ਵੀ ਪੇਸ਼ ਕੀਤੀਆਂ, ਸਾਡੀਆਂ ਦਲੀਲਾਂ ਦਾ ਉਹਨਾਂ ਕੋਲੇ ਜਵਾਬ ਨਹੀਂ ਸੀ, ਕੋਈ ਆਨਸਰ ਨਹੀਂ ਦੇ ਸਕੇ। ਉਸ ਦੇ ਬਾਵਜੂਦ ਵੀ ਸਰਕਾਰ ਕਹਿ ਰਹੀ ਹੈ ਕਿ ਇਹ ਫੈਕਟਰੀ ਲਾਉਣੀ ਆ।
ਸਾਡੇ ਵੱਲੋਂ ਮਤਲਬ ਜਿਹੜੇ ਸਾਡੇ ਮਾਹਰ ਸੀ, ਲੋਕਾਂ ਦੇ ਮਾਹਰ ਸੀ, ਜਿਹੜੇ ਲੋਕਾਂ ਦੀ ਜ਼ਿੰਦਗੀ ਦੇ ਮਾਹਰ, ਤੇ ਇਹਨਾਂ ਦੇ ਜਿਹੜੇ ਵਿਗਿਆਨੀਆਂ ਨਾਲੋਂ ਵੱਧ ਮਾਹਰ ਸਾਡੇ ਕੋਲੇ ਸੀਗੇ, ਉਹਨਾਂ ਦੀ ਬਹਿਸ ਹੋਈ ਆ ਇਹਨਾਂ ਦੇ ਵਿਗਿਆਨੀਆਂ ਨਾਲ, ਮੈਨੂੰ ਲੱਗਦਾ ਪਿਛਲੇ ਹਫ਼ਤੇ ਹੀ ਹੋਈ ਆ ਯੂਨੀਵਰਸਿਟੀ ਦੇ ਵਿੱਚ।
ਬਿਲਕੁਲ।
ਉਹ ਇਸ ਗੱਲ ਦਾ ਸਾਬਤ ਨਹੀਂ ਕਰ ਸਕਦੇ ਵੀ ਇਹਦੇ 'ਚ ਕੈਂਸਰ ਕਿਉਂ ਨਹੀਂ ਹੈ। ਉਹ ਲਾਜਵਾਬ ਹੋਏ ਨੇ। ਲਾਜਵਾਬ ਹੋਣ ਤੋਂ ਬਾਅਦ, ਉਦੋਂ ਬਾਅਦ ਸਰਕਾਰ ਨੇ ਮੀਟਿੰਗ ਸੱਦੀ ਆ ਸਾਡੀ ਇਹਨਾਂ ਇਸੇ ਕਮੇਟੀ ਦੀ, ਜਿਹੜੀ ਚਾਰ ਉਹਦੇ ਵਿੱਚ ਬਣੀ ਹੋਈ ਆ ਪਿੰਡਾਂ ਦੇ ਵਿੱਚ। ਉਸ ਕਮੇਟੀ ਨਾਲ ਗੱਲਬਾਤ ਹੋਈ ਆ। ਉੱਥੇ ਲੇਲਣੀਆਂ ਕੱਢਣ ਵਾਲੀ ਗੱਲ ਸੀ, ਸਰਕਾਰ ਦੀ ਕੋਈ ਹੱਲ ਨਹੀਂ ਸੀ। ਅਸਲ ਦੇ ਵਿੱਚ ਜਿਹੜੀ ਅੱਜ ਦੀ ਗੱਲ ਹੈ, ਇਹ ਹਾਈ ਕੋਰਟ ਦਾ ਮਤਲਬ ਫੈਸਲਾ ਵੀ ਇੱਥੇ ਮਤਲਬ ਕੰਮ ਚਲਾਓ। ਇਹ ਹਮੇਸ਼ਾ ਹੀ ਮੈਂ ਕਹੂੰਗਾ, ਜਿਹੜੀਆਂ ਫਿਰ ਕੋਰਟਾਂ ਨੇ, ਉਹ ਇਨਸਾਫ ਨਹੀਂ ਕਰਦੀਆਂ, ਫੈਸਲੇ ਕਰਦੀਆਂ। ਲੋਕਾਂ ਨੂੰ ਇਹ ਫੈਸਲਾ ਮਨਜ਼ੂਰ ਨਹੀਂ। ਜੇ ਤਾਂ ਇਨਸਾਫ ਹੋਇਆ ਹੁੰਦਾ, ਫਿਰ ਤਾਂ ਲੋਕ ਮਨਜ਼ੂਰ ਕਰ ਲੈਂਦੇ, ਕਿ ਫਿਰ ਲੋਕਾਂ ਨੂੰ ਮਤਲਬ ਇਨਸਾਫ ਲੈਣ ਵਾਸਤੇ ਜਦੋਜਹਿਦ ਕਰਨੀ ਪੈਂਦੀ ਹੈ। ਇਹ ਅੱਜ ਨਹੀਂ, ਇਹ ਤੁਸੀਂ ਉਦੋਂ ਵੀ ਦੇਖਦੇ ਹੋ ਜਦੋਂ ਮਨਜੀਤ ਧਨੇਰ ਨੂੰ ਉਮਰ ਕੈਦ ਦੀ ਸਜ਼ਾ ਕਰਕੇ ਜੇਲ੍ਹ 'ਚ ਭੇਜਿਆ ਸੀ, ਉਦੋਂ ਵੀ ਸੁਪਰੀਮ ਕੋਰਟ ਕਹਿੰਦੀ ਅਸੀਂ ਤਾਂ ਠੀਕ ਕਰਤਾ, ਪਰ ਹੋਇਆ ਫੈਸਲਾ ਹੀ ਸੀ ਉਦੋਂ। ਲੋਕ ਚਾਹੁੰਦੇ ਸੀ ਮਨਜੀਤ ਧਨੇਰ ਮਤਲਬ ਨਿਰਦੋਸ਼ ਆ, ਨਹੀਂ ਸਜ਼ਾ ਹੋਣੀ ਚਾਹੀਦੀ, ਪਰ ਉੱਥੇ ਫੈਸਲਾ ਹੋਇਆ। ਪਰ ਫੈਸਲੇ ਨੂੰ ਫਿਰ ਚੁਣੌਤੀ ਲੋਕਾਂ ਦੇ ਇਕੱਠ ਨੇ ਦਿੱਤੀ। ਮਨਜੀਤ ਧਨੇਰ ਅੱਜ ਜਿਉਂਦਾ ਤੁਹਾਡੇ ਸਾਹਮਣੇ ਬੋਲ ਰਿਹਾ। ਉਹਨਾਂ ਦਾ ਇਰਾਦਾ ਇਹ ਸੀ ਵੀ ਕਰੋਨਾ 'ਚ ਮਤਲਬ ਇਹ ਕਿਸਾਨ ਆਗੂਆਂ ਨੂੰ ਗੱਡੀ ਚਾੜ੍ਹੀਏ।
ਇਸੇ ਕਰਕੇ ਵਿਸ਼ਵਾਸ ਇਸ ਗੱਲ ਤੇ ਬੱਝਿਆ ਵੀ ਲੋਕ ਆ ਜਿਹੜੇ ਇਹ ਹੀ ਇਤਿਹਾਸ ਦੇ ਸਿਰਜਣਹਾਰੇ ਆ। ਜਿਹੜਾ ਪਿਛਲਾ ਇਤਿਹਾਸ ਆ ਸਾਡੇ ਕੋਲੇ ਸੰਘਰਸ਼ਾਂ ਦਾ, ਉਹ ਲੋਕ ਸੰਘਰਸ਼ ਬਣੇ ਆ ਜਿਹੜੇ ਉਹ ਅੱਜ ਜਿਉਂਦੇ ਆ। ਚਾਹੇ ਉਹ ਸਿੱਖ ਇਤਿਹਾਸ ਲੈ ਲਓ, ਚਾਹੇ ਮੁੜ ਕੇ ਭਗਤ ਸਿੰਘ ਹੋਣਾਂ ਵਾਲੀ ਲਹਿਰ ਸੀ, ਗਦਰੀ ਬਾਬਿਆਂ ਦੀ ਲਹਿਰ ਸੀ, ਜਾਂ ਸਾਡੇ ਮਤਲਬ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਉਹ ਲੋਕ ਯੁੱਧ ਲੜ ਕੇ ਬਣਾਇਆ, ਕਿਸੇ ਸਰਕਾਰ ਨੇ ਦਸਤਖਤ ਕਰਕੇ ਨਹੀਂ ਦਿੱਤੇ ਸਾਨੂੰ। ਅੱਜ ਵੀ ਫਿਰ ਅਸੀਂ ਉਹਦੇ ਰੋਸ਼ਨੀ ਦੇ ਵਿੱਚ ਸੰਘਰਸ਼ਾਂ ਦੇ ਰੂਪ ਦੇ ਵਿੱਚ ਸ਼ਾਂਤਮਈ ਸੰਘਰਸ਼ ਆ ਜਿਹੜੇ ਲੜ ਰਹੇ ਆ। ਇਕੱਲੇ ਲੁਧਿਆਣੇ ਜ਼ਿਲ੍ਹੇ 'ਚ ਚਾਰ ਥਾਈਂ ਸੰਘਰਸ਼ ਚੱਲਦਾ ਅੱਜ, ਲੋਕ ਸੰਘਰਸ਼ ਜਿਹਨੂੰ ਕਿਹਾ ਜਾ ਸਕਦਾ, ਜਿੱਥੇ ਇੱਕ ਵੀ ਸਿਆਸੀ ਲੀਡਰ ਨੂੰ ਲੋਕਾਂ ਨੇ ਮੂਹਰੇ ਨਹੀਂ ਲਾਇਆ, ਕਿਉਂਕਿ ਜਿਹੜੀਆਂ ਸਿਆਸੀ ਪਾਰਟੀਆਂ ਦੇ ਲੀਡਰ ਹੁੰਦੇ ਆ, ਉਹਨਾਂ ਤਾਂ ਗੁੰਮਰਾਹ ਕਰਕੇ ਲੋਕਾਂ ਨੂੰ ਕੁਰਾਹੇ ਪਾਉਣਾ ਹੁੰਦਾ ਜਾਂ ਮਤਲਬ ਉਹ ਬਦਅਮਨੀ ਫੈਲਾਉਣੀ ਹੁੰਦੀ ਹੈ। ਸਾਡਾ ਲੋਕਾਂ ਨੂੰ ਇਹ ਸਿਖਾਇਆ ਹੋਇਆ ਬਈ ਜਿਹੜੀ ਧਾਰ ਹੈ ਘੋਲ ਦੀ, ਉਹ ਦੁਸ਼ਮਣਾਂ ਵੱਲ ਰੱਖਣੀ, ਉਹ ਤਾਂ ਰਹੂਗੀ ਜੇ ਆਪਾਂ ਜਾਬਤਾ ਬੱਧ ਘੋਲ ਲੜਾਂਗੇ। ਪੜਾਅ ਬਰ ਪੜਾਅ ਲੜਦੇ ਨੇ। ਅੱਜ ਪੁਲਿਸ ਆਈ, ਸਾਨੂੰ ਪਤਾ ਇਦੂੰ ਵੀ ਵੱਧ ਆਉਣੀ ਆ। ਜਦੋਂ ਇਹ ਵੱਧ ਲਿਆਉਣਗੇ, ਉਦੋਂ ਸਾਡੀਆਂ ਫੌਜਾਂ ਵੱਧ ਆਉਣਗੀਆਂ। ਅੱਜ ਇਕੱਲੇ ਪਿੰਡ ਵਾਲੇ ਲੜਦੇ ਆ, ਉਦੋਂ ਅਸੀਂ ਇਲਾਕੇ ਵਾਲੇ ਲਿਆਵਾਂਗੇ। ਜਦੋਂ ਉਦੋਂ ਜ਼ਬਰ ਕਰਨਗੇ, ਅਸੀਂ ਮਤਲਬ ਹੋਰ ਵੱਡੇ ਇਲਾਕੇ ਵਾਲੇ ਲਿਆਵਾਂਗੇ। ਜਾਣੀ ਬਹੁਤ ਵੱਡਾ ਸਾਡੇ ਕੋਲ ਵੀ ਖਜ਼ਾਨਾ ਹੈ ਜਿਹੜੀ ਲੋਕ ਤਾਕਤ ਦਾ।
ਇਸ ਤਰ੍ਹਾਂ ਦਾ ਫਿਰ ਪ੍ਰਧਾਨ ਸਾਹਿਬ ਸਥਿਤੀ ਟਕਰਾਅ ਵੱਲ ਜਾਊਗੀ, ਉਹਦੇ ਨਾਲ ਜਿਹੜਾ ਹੈਗਾ ਗਾ ਕੋਈ ਦੋ ਰਾਏ ਨਹੀਂ, ਦੋਨਾਂ ਤਰਫਾਂ ਨੁਕਸਾਨ ਵੀ ਹੁੰਦਾ, ਸੱਟਾਂ ਫੇਟਾਂ ਵੱਜਦੀਆਂ। ਇਹ ਕਿਸੇ ਮਸਲੇ ਦਾ ਹੱਲ ਨਹੀਂ ਹੈ ਟਕਰਾਅ।
ਹਾਂ, ਅਸੀਂ ਵੀ ਚਾਹੁੰਦੇ ਵੀ ਮਸਲੇ ਦਾ ਹੱਲ ਨਹੀਂ ਟਕਰਾਅ। ਮਸਲਾ ਸਰਕਾਰ ਨੂੰ ਜਦ ਇਹ ਪਤਾ ਲੱਗ ਗਿਆ ਵੀ ਇਹ ਕੈਂਸਰ ਹੈ ਜਾਂ ਵੱਖ-ਵੱਖ ਬਿਮਾਰੀਆਂ ਹੁੰਦੀਆਂ, ਲੋਕਾਂ ਦੀ ਮੌਤ ਹੋਣੀ ਆ, ਫਿਰ ਲੋਕ ਤਾਂ ਇਹ ਫੈਸਲਾ ਕਰਨਗੇ ਹੀ ਵੀ ਜੇ 10 ਸਾਲਾਂ ਨੂੰ ਮਰਨਾ, ਫਿਰ ਜੇ ਹੁਣ ਮਰ ਜਾਂਗੇ ਤਾਂ ਕੀ, ਸੰਘਰਸ਼ 'ਚ ਤਾਂ ਮਰਨਗੇ ਨਾ। ਲੋਕਾਂ ਦਾ ਇਹ ਫੈਸਲਾ ਕੀਤਾ ਹੋਇਆ। ਅਸੀਂ ਕੋਈ ਜਾਣਬੁੱਝ ਕੇ ਨਹੀਂ ਮਰਨ ਵਾਸਤੇ ਆਏ। ਅਸੀਂ ਕਹਿੰਦੇ ਜਦੋਂ ਸਾਨੂੰ ਗੰਦਾ ਪਾਣੀ ਦੇ ਕੇ ਤੇ ਗੰਦੀ ਹਵਾ ਦੇ ਕੇ, ਇੱਕ ਇੱਕ ਮਨੁੱਖ ਨੂੰ ਮਤਲਬ ਮੁਨਾਫਾ ਕਮਾਉਣ ਵਾਸਤੇ ਖੁੱਲ੍ਹ ਦੇ ਕੇ, ਇੱਕ ਨੂੰ ਮਤਲਬ ਇੰਨੇ ਲੋਕਾਂ ਦਾ ਦੁਸ਼ਮਣ ਪੈਦਾ ਕਰਕੇ, ਫਿਰ ਵੀ ਸੰਗਰਾਮ ਤਾਂ ਹੁੰਦਾ ਹੀ ਹੁੰਦਾ। ਸੰਗਰਾਮਾਂ ਦੇ ਵਿੱਚ ਸੀਸ ਵੀ ਲੱਗਦੇ ਹੁੰਦੇ ਆ। ਇਹ ਤਾਂ ਸਾਡਾ ਸਿੱਖ ਇਤਿਹਾਸ ਦੇਖ ਲਓ, 35-35 ਹਜ਼ਾਰ ਨੇ ਕੁਰਬਾਨੀ ਦਿੱਤੀ ਆ ਸਿੰਘਾਂ ਸਿੰਘਣੀਆਂ ਨੇ, ਉਹ ਕਿਉਂ ਦਿੱਤੀ? ਅੱਜ ਉਹੀ ਰੜਕ ਹੈ ਜਿਹੜੀ ਸਾਡੇ ਪੰਜਾਬੀਆਂ 'ਚ ਅਸੀਂ ਜਿਉਂਦੀ ਰੱਖੀ ਆ। ਪਰ ਸਰਕਾਰ ਹੈ ਜਿਹੜੀ, ਉਹ ਚਾਹੇ ਮੈਂ ਤਾਂ ਕਹੂੰਗਾ, ਤੁਸੀਂ ਸੋਚ ਕੇ ਦੇਖੋ, ਪੰਜਾਬ ਨੂੰ ਪਾੜਿਆ ਕਿਵੇਂ ਜਾ ਰਿਹਾ, 12-12 ਫੁੱਟ, 20-20 ਫੁੱਟ ਉੱਚੀਆਂ ਸੜਕਾਂ ਕੱਢੀਆਂ ਜਾ ਰਹੀਆਂ। ਕੱਲ੍ਹ ਨੂੰ ਜਦੋਂ ਇਹਨਾਂ ਪੰਜਾਬੀਆਂ ਤੇ ਹੱਲਾ ਕਰਨਾ, ਫਿਰ ਉਹਨਾਂ ਏਰੀਆ ਏਰੀਆ 'ਚ ਰੱਖਣਗੇ, ਹੱਲੇ ਤਾਂ ਇਹਤੋਂ ਗਾਹਾਂ ਪੰਜਾਬੀਆਂ ਤੇ ਹੋਣਗੇ ਵੀ। ਉਹ ਫਿਰ ਸੜਕਾਂ ਦੇ ਵਿੱਚ ਕੀ ਆ, 8-8, 9-9 ਕਿਲੋਮੀਟਰ ਤੇ ਲੰਘ ਆ, ਉੱਥੇ ਫੋਰਸਾਂ ਲੱਗ ਜਾਣਗੀਆਂ, ਲੋਕਾਂ ਦੀ ਗਿਣਤੀ ਘਟ ਜੂ ਉਸ ਏਰੀਏ ਦੀ। ਜਿਹੜਾ ਸਾਰਾ ਪੰਜਾਬ ਆਪਾਂ ਇਕੱਠਾ ਕਰ ਲੈਂਦੇ ਆ, ਇਹਦੇ ਤੇ ਵੀ ਉਹਨਾਂ ਨੂੰ ਨਿਗਾਹ ਉਹਨਾਂ ਦੀ ਵੀ ਪੰਜਾਬੀਆਂ ਨੂੰ ਸੰਘਰਸ਼ਾਂ 'ਚੋਂ ਪਿੱਛੇ ਕਿਵੇਂ ਮੋੜਨਾ। ਕੁਛ ਭਾਜਪਾ 'ਚ ਰਲਾ ਲਏ, ਪੱਗਾਂ ਵਾਲੇ ਭਾਜਪਾ ਵਾਲੇ ਬਣ ਗਏ। ਜਾਣੀ ਜਿਹੜੀ ਗੈਰਤ ਆ, ਅਣਖ ਆ, ਉਹਨੂੰ ਖਤਮ ਕਰਨ ਦਾ ਇਹਨਾਂ ਦਾ, ਜਿਵੇਂ ਪਹਿਲਾਂ ਅੰਗਰੇਜ਼ਾਂ ਨੇ ਕਰਿਆ ਸੀ ਵੀ ਪੰਜਾਬ ਨੂੰ ਪਾੜ ਦਿਓ, ਦੋ ਪੰਜਾਬ ਬਣਾ ਤੇ, ਲਹਿੰਦਾ ਤੇ ਚੜ੍ਹਦਾ, ਬੰਗਾਲ ਦੋ ਬਣਾ ਤੇ, ਇਹੀ ਦੋ ਲੜਦੇ ਸੀ ਵੱਧ। ਅੱਜ ਵੀ ਉਹਨਾਂ ਦਾ ਇਸ ਤੇ ਹੈਗਾ। ਦਿੱਲੀ ਦਾ ਘੋਲ ਚੱਲਿਆ ਤਾਂ ਪੰਜਾਬ ਚੋਂ ਸ਼ੁਰੂ ਹੋ ਕੇ ਗਿਆ। ਮੈਨੂੰ ਯਾਦ ਹੈ ਜਦੋਂ ਕਰੋਨਾ ਦੇ ਖਿਲਾਫ ਅਸੀਂ ਲੋਕਾਂ ਨੂੰ ਸਮਝਾਇਆ ਵੀ ਕਰੋਨਾ ਹੈ ਨਹੀਂ ਯਾਰ, ਨਕਲੀ ਕਰੋਨਾ।
ਮੇਰੇ ਪਿੰਡ ਦੇ ਵਿੱਚ ਮੈਂ ਮੀਟਿੰਗ ਕਰਾ ਰਿਹਾ ਸੀ, ਮੈਨੂੰ ਯਾਦ ਆਉਂਦੀ ਅੱਜ ਉਹ 70 ਕੁ ਬੰਦੇ ਬੁੜੀਆਂ ਸੀ ਤੇ ਪੁਲਿਸ ਨੇ ਆ ਕੇ ਘੇਰਾ ਪਾ ਲਿਆ, ਹੂਟਰ ਵੱਜਣ ਜੀ ਫਿਰਨੀਆਂ ਤੇ ਆ ਕੇ ਸਾਡੇ ਕੋਲੇ। ਮੈਂ ਕਿਹਾ ਦੱਸੋ ਜੀ, ਮੈਂ ਮੀਟਿੰਗ ਕਰਾ ਰਿਹਾ ਸੀ, 2-2 3-3 ਫੁੱਟ ਦੇ ਫਾਸਲੇ ਤੇ ਬਿਠਾਏ ਹੋਏ ਸੀ। ਕਹਿੰਦੇ ਕੀ ਦੱਸੀਏ, ਤੁਸੀਂ ਪਹਿਲਾਂ ਹੀ ਲਾਗੂ ਕਰੀ ਬੈਠੇ ਹੋ, ਬਸ ਇੱਕ ਗੱਲ ਕਰ ਲਓ ਵੀ ਮੂੰਹ ਬੰਦ ਕਰ ਲਓ ਬਈ ਇੱਕ ਦੂਜੇ ਨੂੰ ਹੋਣਾ। ਮੈਂ ਕਿਹਾ ਇਹੀ ਤਾਂ ਰੌਲਾ ਹੈ, ਮੂੰਹ ਨਹੀਂ ਬੰਦ ਹੋਣੇ, ਤੁਹਾਡਾ ਉਹ ਜਾਬਤਾ ਕਰਤਾ, ਮੂੰਹ ਨਹੀਂ ਬੰਦ ਕਰ ਸਕਦੇ। ਉਸ ਤੋਂ ਬਾਅਦ ਬਰਨਾਲੇ ਦੀ ਧਰਤੀ ਤੇ 30,000 ਦਾ ਇਕੱਠ ਕੀਤਾ ਸੀ ਪਹਿਲਾ, ਵੀ ਕਰੋਨਾ ਲਤੜੋ, ਕਰੋਨਾ ਤੋੜੋ। ਕਰੋਨਾ ਹੈ ਹੀ ਨਹੀਂ ਸੀ, ਜੰਗ ਜਿੱਤ ਕੇ ਮੁੜੇ ਆ। ਉਦੋਂ ਵੀ ਸੰਘਰਸ਼ ਤਾਂ ਕਰਨਾ ਹੀ ਪਿਆ ਨਾ, ਪਰ ਸ਼ਾਂਤਮਈ ਰੱਖਿਆ ਸੀ, ਉਹਨੂੰ ਵੀ ਵਿਗਾੜਨ ਦੀ ਕੋਸ਼ਿਸ਼ ਕੀਤੀ ਗਈ। ਹੁਣ ਵੀ ਸਾਡਾ ਜਿਹੜਾ ਸੰਘਰਸ਼ ਆ, ਲੋਕਾਂ ਨੂੰ ਇਹੀ ਸਿਖਾਇਆ ਵੀ ਸ਼ਾਂਤਮਈ ਰੱਖਣਾ, ਸ਼ਾਂਤਮਈ ਰਹਿ ਕੇ ਜਿੱਤਾਂਗੇ।
ਅਖੀਰ 'ਚ ਇੱਕ ਸਵਾਲ ਇਹ ਕਿ ਤੁਸੀਂ ਸ਼ੁਰੂਆਤ ਦੇ ਵਿੱਚ ਹੀ ਗੱਲ ਕੀਤੀ ਸੀ, ਸਰਕਾਰ ਤੇ ਵਿਅੰਗ ਕੀਤਾ ਸੀ। ਇੰਨੇ ਲੰਬੇ ਸਮੇਂ ਤੋਂ ਇਕੱਲੇ ਅਖਾੜੇ ਦਾ ਨਹੀਂ, ਚਾਰ ਪਿੰਡ ਹੋਰ ਨੇ, ਇਹਨਾਂ ਦਾ ਇੱਕ ਵੱਡਾ ਸੰਘਰਸ਼ ਚੱਲ ਰਿਹਾ। ਲੁਧਿਆਣੇ ਵੱਡੇ ਧਰਨੇ ਦਿੱਤੇ ਗਏ, ਹੋਰ ਵੀ ਵਿਦਵਾਨ ਆਏ, ਪਰ ਸਰਕਾਰ ਦੀ ਜਿਹੜੀ ਚੁੱਪ ਆ, ਇਹ ਇੱਕ ਸਵਾਲ ਖੜ੍ਹੇ ਕਰਦੀ ਹੈ ਵੀ ਸਰਕਾਰ ਇੰਨੀ ਚੁੱਪ ਕਿਉਂ ਆ, ਕੀ ਮਜਬੂਰੀਆਂ ਬਣ ਗਈਆਂ?
ਦੇਖੋ, ਸਰਕਾਰ ਦਾ ਚੁੱਪ ਰਹਿਣ ਦਾ ਇੱਕੋ ਹੀ ਹੁੰਦਾ, ਜਿਹੜੀ ਸਿਆਸਤਦਾਨ ਹੈ, ਅੱਜ ਆਮ ਆਦਮੀ ਪਾਰਟੀ ਹੈ, ਇਹਨਾਂ ਨੇ ਮਤਲਬ ਜਿਹੜੇ ਇਹ ਕੀ ਕਹਾਂਗੇ, ਜਿਹੜੇ ਮਤਲਬ ਫੈਕਟਰੀਆਂ ਲਾਉਣ ਵਾਲੇ ਆ, ਕਾਰਪੋਰੇਟਸ ਆ ਜਾਂ ਜਿਹੜੇ ਵੱਡੇ ਧਨੀ ਆ, ਉਹਨਾਂ ਤੋਂ ਫੰਡ ਲੈਣੇ ਆ, ਉਹਨਾਂ ਦੇ ਹੱਕ 'ਚ ਹੀ ਡੱਕਾ ਸੁੱਟਣਾ ਇਹਨਾਂ ਨੇ। ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਦਿੰਦਾ, 2 ਮਿੰਟ ਹੋਰ ਲੱਗਣਗੇ। ਅਸੀਂ ਕੁਲਰੀਆਂ ਮਤਲਬ 1.5 ਸਾਲ ਤੋਂ ਸ਼ਾਂਤਮਈ ਸੰਘਰਸ਼ ਲੜ ਰਹੇ ਹਾਂ, ਜਿੱਥੇ 3-3 ਕਨਾਲਾਂ, 4-4 ਕਨਾਲਾਂ ਜਿਹੜੀ ਬਚਤ ਦੀ ਜ਼ਮੀਨ ਹੁੰਦੀ ਆ ਲੋਕਾਂ ਦੀ, ਉਹ ਮਤਲਬ ਉੱਥੋਂ ਦੇ ਗੁੰਡਾ ਸਰਪੰਚ ਨੇ ਗੁੰਡਾ ਢਾਣੀ ਨੂੰ ਨਾਲ ਲੈ ਕੇ ਬਿਨਾਂ ਕਾਨੂੰਨੀ ਚਾਰਾਜੋਈ ਤੋਂ ਜਾ ਕੇ ਉਹਦੀ ਬੋਲੀ ਕਰਤੀ, ਜਿਹੜੀ 70 ਸਾਲ ਤੋਂ, 60 ਸਾਲ ਤੋਂ ਲੋਕ ਵਾਹੁੰਦੇ ਆ। ਅਸੀਂ ਮੰਤਰੀਆਂ ਨਾਲ ਗੱਲ ਕੀਤੀ, ਮੰਤਰੀਆਂ ਨੇ ਪ੍ਰਸ਼ਾਸਨ ਨਾਲ ਗੱਲ ਕੀਤੀ ਬਈ ਜਿਹੜੀ ਜਾਇਜ਼ ਗੱਲ ਆ ਉਹ ਕਰੋ। ਸਾਡੀ ਗੱਲ ਨੂੰ ਪ੍ਰਸ਼ਾਸਨ ਜਾਇਜ਼ ਮੰਨਦਾ, ਡੀਸੀ ਜਾਇਜ਼ ਮੰਨਦਾ, ਪੁਲਿਸ ਪ੍ਰਸ਼ਾਸਨ ਜਾਇਜ਼ ਮੰਨਦਾ ਵੀ ਤੁਹਾਡੀ ਮੰਗ ਆ ਜਿਹੜੀ ਜਾਇਜ਼ ਆ। ਪ੍ਰਸ਼ਾਸਨ ਨੇ ਜਿਹੜਾ ਉਹ ਕਬਜ਼ਾ ਕਰਾਇਆ, ਉਹ ਗੈਰ ਕਾਨੂੰਨੀ ਕਰਾਇਆ। ਡੀਡੀਪੀਓ ਕਹਿ ਰਿਹਾ, ਡੀਡੀਪੀਓ ਤੋਂ ਥੱਲੇ ਕੁਝ ਨਹੀਂ ਹੁੰਦਾ। ਉਦੋਂ ਥੱਲੇ ਇੱਕ ਸਿਆਸੀ ਲੀਡਰ ਬੈਠਾ ਹੈ, ਜਿਹੜਾ ਇਹਨਾਂ ਕਾਰਜਕਾਰੀ ਪ੍ਰਧਾਨ ਹੈ, ਪ੍ਰਿੰਸੀਪਲ ਬੁੱਧਰਾਮ, ਉਹ ਬੈਠਾ ਉੱਥੇ ਚੌਂਕੜੀ ਮਾਰੀ। ਅਸੀਂ 23 ਤਰੀਕ ਤੋਂ ਫੇਰ ਉਧਰ ਜ਼ਮੀਨ 'ਚ ਨੂੰ ਜਾਣ ਦੇ ਫੈਸਲੇ ਕੀਤੇ ਸੀ, ਤਾਂ 20 ਤਰੀਕ ਤੋਂ, 20 ਨੂੰ ਮੈਂ ਖੁਦ ਉੱਥੇ ਸੀ। ਪ੍ਰਸ਼ਾਸਨ ਆ ਗਿਆ, ਐਸਡੀਐਮ ਆ ਗਿਆ, ਕਹਿੰਦੇ ਵੀ ਅਸੀਂ ਗੱਲ ਕਰਨੀ। ਮੈਂ ਕਿਹਾ ਕਰ ਲਓ ਜੀ। ਉਹ ਸਾਰੇ ਮੰਨ ਗਏ ਵੀ ਤੁਹਾਡੀ ਗੱਲ ਠੀਕ ਆ, ਸਾਨੂੰ ਪਹਿਲੇ ਪ੍ਰਸ਼ਾਸਨ ਨੇ ਦੱਸਿਆ, ਉਹਦੀ ਬਦਲੀ ਹੋ ਗਈ ਸੀ, ਵੀ ਤੁਹਾਡੀ ਗੱਲ ਠੀਕ ਆ, ਸਾਨੂੰ ਸਮਾਂ ਦਿਓ। ਅਸੀਂ ਆਖਿਆ ਜੀ ਲੈ ਲਓ ਸਮਾਂ। ਅਸੀਂ 23 ਤਰੀਕ ਵਾਲਾ ਕੈਂਸਲ ਕਰਤਾ, ਜਿਹੜਾ 23 ਤਰੀਕ ਨੂੰ ਸਾਡਾ ਜਥਾ ਜਾਣਾ ਸੀ। 25 ਦੀ ਗੱਲਬਾਤ ਰੱਖੀ ਹੋਈ ਆ, ਪਰ ਸਾਨੂੰ ਨਹੀਂ ਲੱਗਦਾ 25 ਦੀ ਗੱਲਬਾਤ ਚ, ਕਿਉਂਕਿ ਪ੍ਰਸ਼ਾਸਨ ਨੂੰ ਤਾਂ ਪਤਾ, ਪ੍ਰਸ਼ਾਸਨ ਕੱਢੂ ਸਾਰੀ ਗੱਲਬਾਤ, ਪਰ ਜਿਹੜੇ ਸਿਆਸੀ ਲੀਡਰ ਹੈ ਉਹਨਾਂ ਨੇ ਗੁੰਡਿਆਂ ਨੂੰ ਪਾਲ ਕੇ ਰੱਖਣਾ ਹੈ, ਗੁੰਡੇ ਉਹਨਾਂ ਦੀ ਲੋੜ ਹੈ, ਉਹ ਲਾਗੂ ਨਹੀਂ ਹੋਣ ਦੇਣਗੇ। ਫਿਰ 26 ਨੂੰ ਅਸੀਂ ਐਲਾਨ ਕੀਤਾ, ਉਹ 26 ਨੂੰ ਕੁਰਬਾਨੀ ਦੇਣੀ ਵੀ ਪੈ ਸਕਦੀ, ਹੋ ਸਕਦਾ ਪਹਿਲਾਂ ਮਨਜੀਤ ਧਨੇਰ ਦੀ ਹੋਵੇ। ਜਾਵਾਂਗੇ ਜ਼ਮੀਨ ਦੇ ਵਿੱਚ ਜਾਵਾਂਗੇ, ਜ਼ਮੀਨ ਸਾਡੀ ਆ। ਯਾਨੀ ਕਹਿਣ ਤੋਂ ਬਾਅਦ ਗੱਲਬਾਤ ਦੇ ਵਿੱਚ ਸਹੀ ਵੀ ਮੰਨਦੇ ਆ, ਫਿਰ ਵੀ ਦੇਣ ਨੂੰ ਜੀ ਨਹੀਂ ਕਰਦਾ।
ਇੱਥੇ ਤਾਂ ਇਹ ਮੰਨਣ ਹੀ ਨਹੀਂ ਲੱਗੇ, ਇੱਥੇ ਤਾਂ ਸਹੀ ਮੰਨਣ ਹੀ ਨਾ ਲੱਗੇ। ਅਸੀਂ ਤਾਂ ਇਹ ਮਤਲਬ ਹਾਈ ਕੋਰਟ ਦਾ ਜਿਹੜਾ ਫੈਸਲਾ, ਉਹ ਫੈਸਲਿਆਂ ਨੂੰ ਫਿਰ ਲੋਕਾਂ ਦਾ ਫੈਸਲਾ ਤਾਂ ਉਲਟਾਉਂਦਾ ਹੀ ਹੁੰਦਾ। ਇਹ ਤੋਂ ਪਹਿਲਾਂ ਤੁਸੀਂ ਦੇਖੋ, 3 ਸਾਲ ਤੋਂ ਲੜ ਰਹੇ ਆ, ਜਿਹੜਾ ਘੋਲ ਆਪਣਾ ਹੱਡਾ ਰੋੜੀ ਵਾਲਾ ਰਸੂਲਪੁਰ ਲੱਗੀ ਆ, ਉਹ ਵੀ ਲੋਕਾਂ ਨੇ ਸੰਘਰਸ਼ ਕੀਤਾ ਤੇ ਅੱਜ ਆਰਡਰ ਆ ਕੇ ਵੀ ਉਹ ਚੱਕ ਕੇ ਉੱਥੋਂ ਬਾਹਰ ਜਾਊਗੀ, ਤੇ ਨਾਲੇ ਥੋੜਾ ਪੈਸਾ ਨਹੀਂ, 250 ਕਰੋੜ ਦੀ ਆ ਉਹ। ਉਹ ਜਾ ਰਹੀ ਹੈ ਕਿਉਂਕਿ ਲੋਕ ਵਿਰੋਧੀ ਆ।
ਬਿਲਕੁਲ।
ਫੈਸਲਾ ਤਾਂ ਉੱਥੇ ਵੀ ਸੀ ਹਾਈ ਕੋਰਟ ਦਾ, ਨਹੀਂ ਲੱਗਣ ਦਿਆਂਗੇ ਉੱਥੇ।
ਜੀ, ਤਾਂ ਸ਼ੁਕਰੀਆ ਪ੍ਰਧਾਨ ਜੀ। ਜਦੋਂ ਕਿਤੇ ਲੋਕਾਂ ਦਾ ਇਕੱਠ ਇੱਕ ਹੋ ਜਾਂਦਾ ਹੈ ਤਾਂ ਵੱਡੇ ਵੱਡੇ ਫੈਸਲੇ ਸਰਕਾਰਾਂ ਨੂੰ, ਕੋਰਟਾਂ ਨੂੰ ਬਦਲਣੇ ਪੈਂਦੇ ਆ। ਜਿਉਂਦੀ ਜਾਗਦੀ ਉਦਾਹਰਨ ਮਨਜੀਤ ਸਿੰਘ ਧਨੇਰ ਸਾਡੇ ਕੋਲ ਖੜੇ ਨੇ, ਜਿਨ੍ਹਾਂ ਨੇ ਹਾਈ ਕੋਰਟ ਦੇ ਫੈਸਲੇ ਬਦਲੇ ਤੇ ਹੁਣ ਉਹ ਕਹਿੰਦੇ ਇਹ ਫੈਸਲੇ ਵੀ ਸਰਕਾਰਾਂ ਦੇ ਅਸੀਂ ਬਦਲਵਾਵਾਂਗੇ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ ਅਖਾੜਾ ਪਿੰਡ ਤੋਂ, ਜਿੱਥੇ ਵੱਡਾ ਇਕੱਠ ਹੈ। ਕਨਸੋ ਸੀ ਕਿ ਅੱਜ ਪ੍ਰਸ਼ਾਸਨ ਕੋਈ ਵੱਡਾ ਐਕਸ਼ਨ ਕਰ ਸਕਦਾ ਹੈ, ਕੋਈ ਵੱਡੀ ਹਲਚਲ ਹੋ ਸਕਦੀ ਹੈ, ਕਿਉਂਕਿ ਅੱਜ ਕੋਰਟ ਦੇ ਵਿੱਚ ਕੋਈ ਸੁਣਵਾਈ ਵੀ ਹੋਣੀ ਹੈ, ਤਾਰੀਖ ਹੈ, ਤੇ ਕੋਰਟ ਦੇ ਫੈਸਲੇ ਤੋਂ ਬਾਅਦ ਪ੍ਰਸ਼ਾਸਨ ਕਿਸ ਤਰ੍ਹਾਂ ਦੀ ਹਰਕਤ ਕਰਦਾ ਹੈ, ਇਹ ਹਲੇ ਦੇਖਣਾ ਹੋਵੇਗਾ। ਪਰ ਉਸ ਤੋਂ ਪਹਿਲਾਂ ਹੀ ਪਿੰਡ ਵਾਲੇ ਤੇ ਸਹਿਯੋਗੀ ਭਰਾਤਰੀ ਜਥੇਬੰਦੀਆਂ, ਕਿਸਾਨ ਮਜ਼ਦੂਰ ਜਥੇਬੰਦੀਆਂ ਸਾਰੀਆਂ ਵੱਡੀ ਗਿਣਤੀ ਦੇ ਵਿੱਚ ਇੱਥੇ ਆਈਆਂ ਹੋਈਆਂ ਨੇ। ਕੈਮਰਾਮੈਨ ਕੁਲਜੀਤ ਨਾਲ ਪਿੰਡ ਅਖਾੜੇ ਤੋਂ ਮੈਂ ਹਰਜਿੰਦਰ ਸਿੱਧੂ।